ਗਊਸੈਸ ਵੀ ਦੇਤਾ ਸੀ ਤੇ ਰੋਡ ਟੈਕਸ ਵੀ ਦੇਤਾ ਰੋਡ ਵੀ ਟੁੱਟੀ ਪਈ ਐ ਤੇ ਠੱਠੇ ਆ ਗਏ ਠੱਠਾ ਨੂੰ ਬਚਾਉਂਦੇ ਬਚਾਉਂਦੇ ਨੇ ਆਪ ਸੱਟ ਖਾ ਲਈ ਜੀ ਤੇ ਸੜਕ ਟੁੱਟੀ ਹੋਈ ਸੀ ਉੱਥੇ BMW ਵਾਲੀ ਬਾਈਕ ਸੀਗੀ ਉਹ ਚ ਰੋਡ ਟੈਕਸ ਵੀ ਕੱਟਿਆ ਜਾਂਦਾ ਵਾ ਉਹ ਚ ਹੁਣ ਸਰਕਾਰ ਦਾ ਬਣਦਾ ਵਾ ਵੀ ਆਦਾ ਰੋਡ ਰੋਡ ਦਾ ਸਾਰਾ ਕੁਝ ਵਧੀਆ ਹੋਣਾ ਚਾਹੀਦਾ ਵਾ ਪਰ ਨਹੀਂ ਬਣਾਉਂਦੇ ਕਈ ਵੀ ਨਾ ਗਲਤ ਗੱਲਾਂ ਲਿਖ ਕੇ ਨਾ ਹੋਰ ਵੀ ਤਾਂ ਨਾ ਕਰੋ ਇਹਦਾ ਤੁਹਾਨੂੰ ਹਰਜਾਨਾ ਜੋ ਵੀ ਕਰਦਾ ਵਾ ਉਹਨੂੰ ਭਰਨਾ ਪੈਣਾ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਬਿਰਾਜਵੀਰ ਜਵੰਦੇ ਦਾ ਕੱਲ ਐਕਸੀਡੈਂਟ ਹੁੰਦਾ ਸਭ ਤੋਂ ਵੱਡੀ ਗੱਲ ਆ ਐਕਸੀਡੈਂਟ ਹੋਣ ਤੋਂ ਬਾਅਦ ਅੱਜ ਇੱਕ ਚੰਗੀ ਖਬਰ ਆਂਦੀ ਆ ਵੀ ਉਸ ਦੀ ਹਾਲਤ ਦੇ ਵਿੱਚ ਸੁਧਾਰ ਉਸ ਨੇ ਆਪ ਜਿਹੜੇ ਆ ਉਹ ਸਵਾਸ ਲੈਣੇ ਸ਼ੁਰੂ ਕਰ ਦਿੱਤੇ ਆ ਅਤੇ ਬੀਪੀ ਵੀ ਹੁਣ ਸਹੀ ਹੋ ਚੁੱਕਾ ਹਿਆ ਤਾਂ ਹੁਣ ਪਿੰਡ ਵਾਸੀਆਂ ਨਾਲ ਗੱਲ ਕਰਦੇ ਆ ਕਿਉਂਕਿ ਕੱਲ ਤੋਂ ਹੀ ਜਦੋਂ ਇਹਨਾਂ ਨੇ ਖਬਰ ਮਿਲੀ ਇਹਨਾਂ ਨੂੰ ਤਾਂ ਇਹਨਾਂ ਨੇ ਅਰਦਾਸਾ ਕਰਨੀਆਂ ਸ਼ੁਰੂ ਕਰ ਦਿੱਤੀਆਂ ਇਹ ਕੁਛ ਵਿਚਾਰੇ ਬੋਲ ਵੀ ਨਹੀਂ ਪਾ ਰਹੇ ਸੀ ਗੱਲਬਾਤ ਤੱਕ ਨਹੀਂ ਕਰ ਸਾਰੇ ਸੀਗੇ ਦੁਖੀ ਸੀ ਪੂਰਾ ਪਿੰਡ ਪਰ ਹੁਣ ਕਿੱਥੇ ਨਾ ਕਿੱਥੇ ਮੈਂ ਕਹਾਂਗਾ ਇੱਕ ਉਮੀਦ ਦੀ ਕਿਰਨ ਜਿਹੜੀ ਆ ਉਹ ਪਿੰਡ ਵਾਸੀਆਂ 'ਚ ਜ਼ਰੂਰ ਜਾਗੀ ਆ ਤਾਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ ਅ ਬਾਬਾ ਜੀ ਉਮੀਦ ਦੀ ਕਿਰਨ ਜੋ ਪਹਿਲਾਂ ਕਿਹਾ ਜਾਗੀ ਆ ਕੱਲ ਤਾਂ ਇੱਕ ਵਾਰੀ ਪਿੰਡ ਨੂੰ ਵੱਡਾ ਝਟਕਾ ਲੱਗਿਆ ਸੀ ਵੀ ਸਾਡੇ ਇੱਥੇ ਮੁੰਡੇ ਦਾ ਐਕਸੀਡੈਂਟ ਹੋ ਗਿਆ। ਕੱਲ ਖਬਰਾਂ ਵੀ ਬੜੀਆਂ ਫੇਕ ਵੀ ਵਿੱਚ ਵਿੱਚ ਆਣੀਆਂ ਸ਼ੁਰੂ ਹੋ ਗਈਆਂ ਸੀ ਪਰ ਅੱਜ ਜਦੋਂ ਸਵੈਰ ਹੋਈ ਆ ਉਸ ਤੋਂ ਬਾਅਦ ਉਮੀਦ ਦੀ ਕਿਰਨ ਜਿਹੜੀ ਆ ਉਹ ਜ਼ਰੂਰ ਜਾਗੀ। ਕੱਲ ਤਾਂ ਜੀ ਕੱਲ ਤਾਂ ਸਾਰਾ ਪਿੰਡ ਸਾਡਾ ਇੰਨਾ ਮਤਲਬ ਕੀ ਅਫਸੋਸ ਚ ਚਲਿਆ ਗਿਆ ਵੀ ਕੋਈ ਸ ਨਾ ਚੰਗਾ ਲੱਗੇ ਵੀ ਆਹ ਕੀ ਹੋ ਗਿਆ ਸਾਡੇ ਨਾਲ। ਵੀ ਵੀ ਆਹ ਤਾਂ ਕਿਤੇ ਸੋਚਿਆ ਹੀ ਨਹੀਂ ਸੀਗਾ ਵੀ ਸਾਡੇ ਨਾਲ ਆਹ ਕੁਝ ਹੋਊਗਾ। ਫੇਰ ਗੁਰੂ ਸਾਹਿਬ ਜਦ ਹੀ ਬਾਬਾ ਜੀ ਨੇ ਲੌਸਮੈਂਟ ਕੀਤੀ ਗੁਰਦੁਆਰਾ ਸਾਹਿਬ ਸਾਰੀ ਸੰਗਤ ਪਹੁੰਚੋ ਬਈ ਰਾਜਵੀਰ ਦੀ ਆਪਾਂ ਅਰਦਾਸ ਕਰਨੀ ਆ ਬਈ ਦਸਾਂ ਮਿੰਟਾਂ ਚ ਸਾਰਾ ਪਿੰਡ ਬੱਚੇ ਬਜ਼ੁਰਗ ਮਾਈਆਂ ਸਾਰੀਆਂ ਇਕੱਠਾ ਹੋ ਕੇ ਗੁਰੂ ਸਾਹਿਬ ਮੂਹਰੇ ਅਰਦਾਸ ਬੇਨਤੀ ਕੀਤੀ ਹੈ ਵਾਹਿਗੁਰੂ ਸਾਡੇ ਰਾਜਵੀਰ ਨੂੰ ਸਾਡੇ ਵਿੱਚ ਫੇਰ ਤੰਦਰੁਸਤੀਆਂ ਦੇ ਤੇ ਸਾਡੇ ਵਿੱਚ ਅੱਗੇ ਵੰਗੂ ਹੱਸ ਖੇਡੇ ਤੇ ਬੋਲੇ ਰਾਜਵੀਰ ਬਹੁਤ ਵਧੀਆ ਸੁਭਾਅ ਦਾ ਬੰਦਾ ਜੀ ਉਹਨੂੰ ਹੈ ਹੀ ਨਹੀਂ ਸੀ ਹੁਣ ਜਦੋਂ ਆਉਣਾ ਸੀਗਾ ਮਿਲਣਾ ਉਹਨੇ ਉਹਨੂੰ ਹੈ ਹੀ ਨਹੀਂ ਸੀ ਮੈਂ ਐਡਾ ਵੱਡਾ ਬੰਦਾ ਵਾ ਜੀ ਮੈਂ ਕਈ ਗਰੀਕਣਾ ਰਾਜਵੀਰ ਹਾਕ ਮਾਰਨੀ ਜਾਂ ਮਿਲ ਕੇ ਤੋਂ ਬਿਨਾ ਤਾਂ ਜਾਂਦਾ ਹੀ ਨਹੀਂ ਸੀਗਾ ਜੀ ਬਹੁਤ ਵੇਰੀ ਹੁਣ ਵੀ ਮਤਲਬ ਕਿ ਸਾਡੇ ਹੜਪੀੜਤਾਂ ਵਾਲੇ ਬਾਰੇ ਵੀ ਸਰਪੰਚ ਸਾਹਿਬ ਨੇ ਫੋਨ ਕੀਤਾ ਵੀ ਰਾਜਵੀਰ ਆਪਣੇ ਹੜਪੀੜਤਾਂ ਲਈ ਆਪਣੇ ਪਿੰਡ ਚੋਂ ਫੰਡ ਸਰਪੰਚ ਸਾਹਿਬ ਨੂੰ ਕਹਿੰਦਾ ਵੱਡਾ ਭਰਾ ਯਾ ਰਾਜੂ ਵੀਰ ਸਾਡਾ ਸਰਪੰਚ ਤੇ ਉਹਨੂੰ ਕਹਿੰਦਾ ਵੀ ਜਿੰਨਾ ਮਰਜੀ ਸਰਪੰਚ ਸਾਹਿਬ ਮੇਰਾ ਫੰਡ ਲਿਖੋ ਤੇ ਪਿੰਡ ਦੇ ਨਾਲ ਆ ਮੈਂ ਤੇ ਕਹਿੰਦਾ ਮੈਂ ਵੀ ਅਸੀਂ ਵੀ ਸਰਪੰਚ ਵੀ ਵੀ ਹੜਪੀੜਤਾਂ ਲਈ ਵੀ ਅਸੀਂ ਆਪ ਖੋਦ ਜਾਂਦਾ ਸੀ ਜੀ ਉਹਦੇ ਉਹਦੇ ਦੀ ਜਦ ਆਪ ਸੇਵਾ ਕਰ ਰਿਹਾ ਸੀ ਹਾਂਜੀ ਉਹਦੇ ਕਹਿੰਦਾ ਸਰਪੰਚ ਨਾਲ ਗੱਲ ਹੋਈ ਸੀ ਭਰਾ ਨਹੀਂ ਕਹਿੰਦਾ ਵੀ ਮੈਂ ਵੀ ਸਰਪੰਚ ਸਾਹਿਬ ਵੀ ਮੈਂ ਉਧਰ ਹੀ ਚੱਲਿਆ ਮਾਂ ਵੀ ਤੁਸੀਂ ਮੈਨੂੰ ਫੰਡ ਜੋ ਵੀ ਲਾਵੋਗੇ ਪਰ ਮੇਰਾ ਗੋਪਨੀਯ ਰੱਖਿਓ ਆਪਾਂ ਜ਼ਾਹਰ ਨਹੀਂ ਕਰਨਾਗਾ ਕਿਸੇ ਕੋਲ ਦੀ ਅੱਛਾ ਐਨੀ ਗੱਲ ਕਹਿ ਤੀ ਵੀ ਮੈਂ ਸੇਵਾ ਕਰੂੰਗਾ ਪਰ ਕਿਸੇ ਨੂੰ ਦੱਸਣਾ ਨਹੀਂ ਮੈਂ ਤੇ ਸਰਪੰਚ ਹੀ ਸੀਗੇ ਜੀ ਹੋਰ ਚਲੋ ਥੋੜੇ ਬੰਦੇ ਸੀ ਜਿੰਨਾਂ ਨੂੰ ਸਾਨੂੰ ਪਤਾ ਸੀ ਵੀ ਕਹਿੰਦਾ ਪਰ ਨਹੀਂ ਇਹ ਗੋਪਨੀਯ ਰੱਖਣਾ ਮਾਂ ਜੋ ਵੀ ਫੰਡ ਵਾ ਜੋ ਹੋਰ ਵੀ ਜਿੰਨਾਂ ਤੁਸੀਂ ਮੈਨੂੰ ਕਹੋਗੇ ਜਿਵੇਂ ਜਿਵੇਂ ਹੋਇਆ ਆਪਾਂ ਜ਼ਰੂਰ ਪਹੁੰਚਣਾ ਤੇ ਕਰਨਾ ਫਿਰ ਸਾਡੇ ਪਿੰਡ ਦੀ ਪੰਚਾਇਤ ਗੁਰਦੁਆਰਾ ਸਾਹਿਬ ਕਮੇਟੀਆਂ ਹੋਰ ਕਮੇਟੀਆਂ ਸੀ ਸੀ ਕੱਲ ਪਰਸੋਂ ਮੀਟਿੰਗ ਕਰਕੇ ਹਟਿਆ ਇੱਥੇ ਹਾਲਚੀ ਗੁਰਦੁਆਰਾ ਸਾਹਿਬ ਚ ਵੀ ਜੋ ਫੰਡ ਇਕੱਠਾ ਹੋਇਆ ਸੀ ਰਾਜਵੀਰ ਨੂੰ ਵੀ ਫੋਨ ਲਾਇਆ ਸੀ ਸਰਪੰਚ ਸਾਹਿਬ ਨੇ ਵੀ ਵੀ ਸਾਡੀ ਸਕੀਮ ਆ ਵੀ ਉਹ ਹੜਪੀੜਤਾ ਨੂੰ ਕਣਕ ਦਾ ਬੀਜ ਦੇ ਕੇ ਆਈਏ ਵੀ ਕਣਕ ਉਹਨਾਂ ਦੀ ਬੀਜ ਵੀ ਖਰਾਬ ਹੋ ਗਏ ਸਾਰਿਆਂ ਦੇ ਜੀ ਫਿਰ ਉਹਨਾਂ ਨੂੰ ਪੁੱਛਿਆ ਵੀ ਕਿਹੜੇ ਬੀਜ ਦੀ ਲੋੜ ਆ ਸਾਨੂੰ ਉੱਥੇ ਸੰਪਰਕ ਕੀਤਾ ਵੀ ਆਪਾਂ 4.5 ਲੱਖ ਦੀ ਜਾਂ ਕਿੰਨੇ ਵੀ ਸਾਡਾ ਫੰਡ ਹੈਗਾ 4.5 ਤੇ 4.5 ਉਹਨੀ ਸਾਰੀ ਸੀ ਕਣਕ ਦਾ ਬੀਜ ਦੇ ਕੇ ਆਉਣਾ ਜੀ ਪਿੰਡ ਬਣ ਨੂੰ ਇੱਕ ਐਵੀ ਗੱਲ ਦੱਸੋ ਵੀ ਜਿਵੇਂ ਪਿੰਡ ਦੇ ਵਿੱਚ ਇਹ ਵੀ ਗੱਲਾਂ ਸੁਣਨ ਨੂੰ ਆਈਆਂ ਮਕਿਆਂ ਨਾਲ ਗੱਲਬਾਤ ਕੀਤੀ ਹੈ ਕਹਿੰਦਾ ਸਿੰਗਰ ਬਣਨ ਤੋਂ ਬਾਅਦ ਵੀ ਮਤਲਬ ਆਰਟਿਸਟ ਜਦੋਂ ਬਣ ਗਿਆ ਸੀ ਸਟਾਰ ਬਣ ਗਿਆ ਸੀ ਆਮ ਹੀ ਪਿੰਡ ਚ ਘੁੰਮਦਾ ਰਹਿੰਦਾ ਸੀ ਕੋਈ ਮਨ ਦੇ ਵਿੱਚ ਇਹ ਨਹੀਂ ਸੀਗਾ ਵੀ ਕੋਈ ਵੀ ਜਿਵੇਂ ਅਸੀਂ ਕਹਿੰਦੇ ਹਾਂ ਵੀ ਹਵਾ ਦੇ ਵਿੱਚ ਆ ਗਿਆ ਹਵਾ ਵਿੱਚ ਆ ਗਿਆ ਆਕੜ ਚ ਆ ਗਿਆ ਉਹ ਜੀ ਕੋਈ ਸੀ ਮੈਂ ਕਹਾਂ ਜੀ ਜਮਾ ਹੀ ਨਹੀਂ ਸੀ ਉਹ ਜੀ ਤਾਂ ਜਿੰਨੀ ਗਿਰ ਹੁਣ ਤੱਕ ਵੀ ਜਦੋਂ ਰਾਜਵੀਰ ਇੱਕ ਦਿਨ ਮੈਂ ਪਾਸੇ ਨੂੰ ਮੂੰਹ ਕਰ ਲਿਆ ਮੈਂ ਕਿਹਾ ਦੇਖਦੇ ਆਂ ਰਾਜਵੀਰ ਹੁਣ ਵੱਡਾ ਹੋ ਗਿਆ ਬਲਾਉ ਉਹ ਮੈਨੂੰ ਦੂਰੋਂ ਹਾਕ ਮਾਰੀ ਜੇ ਮੂੰਹ ਮੇਰਾ ਨਾਂ ਛੋਟਾ ਕਾਈ ਕਹਿ ਦਿੰਦੇ ਕਾਈ ਉਹ ਬਲਦੇਵ ਆ ਉਹ ਬਲਦੇਵ ਬਲਦੇਵ ਮੈਂ ਮੈਂ ਕਿਹਾ ਜਾਣ ਮੈਂ ਕਿਉਂ ਮੈਂ ਕਿਹਾ ਯਾਰ ਹੁਣ ਤੂੰ ਕਹਦਾ ਯਾਰ ਆ ਗੱਲ ਨਾ ਕਰ ਮੈਨੂੰ ਵੀ ਮੈਂ ਵੱਡਾ ਮੈਂ ਤਾਂ ਕਹਿੰਦਾ ਪਹਿਲਾਂ ਵਾਲਾ ਪਹਿਲਾਂ ਵਾਲਾ ਹੀ ਰਹਿਣਾ ਤੁਹਾਡੇ ਨਾਲ ਜੀ ਵੀ ਜਿਹੜਾ ਜ ਹੈਗਾ ਠੀਕ ਆ ਵਾਹਿਗੁਰੂ ਨੇ ਕਿਰਪਾ ਕੀਤੀ ਆ ਚਲੋ ਮਗਾ ਭਰਾਵਾ ਮਿਹਨਤ ਵੀ ਬਹੁਤ ਕੀਤੀ ਹੈ ਜੀ ਉਹਨਾਂ ਨੇ ਮਿਹਨਤ ਵੀ ਬਹੁਤ ਕਰਦੇ ਸੀ ਅਸੀਂ ਇਕੱਠੇ ਪਹਿਲਾਂ ਛੋਟੇ ਹੁੰਦੇ ਮੇਰੇ ਨਾਲ ਮਕੌਡੀ ਖੇਡਦਾ ਹੁੰਦਾ ਸੀ ਮੈਨੂੰ ਭੱਜਣ ਵੀ ਜਾਂਦਾ ਰਿਹਾ ਸੂਏ ਤੱਕ ਜੀ ਹਾਂਜੀ ਫੇਰ ਉਹ ਇੱਕ ਉਡਣ ਵਾਲਾ ਲਿਆ ਛਤਰੀ ਜੀ ਇੰਜਣ ਜਿਹਾ ਚੱਲਦਾ ਸੀ ਬਲੈਡਰ ਜਿਹਾ ਜੀ ਉਹ ਇਧਰ ਪੈਰਾਸ਼ੂਟ ਉਹਦੇ ਵਿੱਚ ਜਾਣਾ ਪਿੰਡ ਦੇ ਉੱਤੋਂ ਦੀ ਉਹਨੇ ਗੇੜੇ ਕੱਢਨੇ ਇੱਕਦਮ ਮੈਨੂੰ ਕਹਿੰਦਾ ਆ ਜਾ ਤੂੰ ਘੁੰਮਣਾ ਤਾਂ ਉੱਤੇ ਚੜਾਵਾ ਤੈਨੂੰ ਮਗਾ ਨਾ ਭਰਾਵਾ ਮੈਂ ਤਾਂ ਡਰ ਲਾਦਾ ਮੈਂ ਤਾਂ ਉੱਤੋਂ ਉੱਤੋਂ ਸੁੱਟ ਕੇ ਕੀ ਕਰਾਂ ਉਹਨੂੰ ਵੀ ਡਰਦਾ ਸੀਗਾ ਜੀ ਬਹੁਤ ਗੇੜੇ ਗੇੜੇ ਦਿੰਦਾ ਮੈਂ ਐਂਸ਼ਰ ਦਾ ਸ਼ੌਂਕ ਤੁਸੀਂ ਕਿਹਾ ਪੈ ਮਤਲਬ ਪੈਰਾਸ਼ੂਟ ਪਿੰਡ ਦੇ ਵਿੱਚ ਪੈ ਪੈਰਾਸੇਲਿੰਗ ਇੱਥੇ ਹੀ ਕਰਦਾ ਹਾਂ ਹਾਂਜੀ ਹਾਂਜੀ ਸਾਡਾ ਪੋਨਾ ਪਿੰਡ ਅਲੀਗੜ੍ਹ ਵੀ ਚਲਾਇਆ ਜਾਂਦਾ ਸੀ ਕਈ ਵਾਰ ਇੱਕਦਮ ਮੈਂ ਖੇਤ ਅਲੀਗੜ੍ਹ ਪੈਲੀ ਕਰਦਾ ਜੀ ਉੱਥੇ ਵੀ ਮਗਾ ਹੋ ਫਿਰਦਾ ਰਾਜਵੀਰ ਮੈਂ ਆਏ ਉੱਤੋਂ ਕਰੀ ਜਾਮ ਹੱਥ ਬਹੁਤ ਚੀਮਣਾ ਪੈਂਡ ਸਾਰੇ ਪੈਂਡ ਤੋਂ ਦੀ ਗੀੜੇ ਦਿੰਦਾ ਸੀ ਜਦ ਕਿ ਤਾ ਉਹ ਤੀਜੇ ਚੌਥੇ ਦਿਨ ਉਹ ਤਾਂ ਹੋਣ ਹੀ ਗਿਆ ਬਬਾ ਉੱਥੇ ਰਹਿਣ ਲੱਗ ਗਿਆ ਜੀ ਮਹਾਲੀ ਜਾ ਕੇ ਉਹ ਤਾਂ ਪਹਿਲਾਂ ਤਾਂ ਇੱਥੇ ਹੀ ਰਹਿੰਦੇ ਸੀ ਆਮ ਆਉਂਦੇ ਜਾਂਦੇ ਸੀ ਹਾਂ ਜਦੋਂ ਬੀਜੀ ਹੁੰਦੇ ਸੀ ਉਦੋਂ ਵੀ 10 ਦਿਨ 5 ਦਿਨ ਨਹੀਂ ਆਉਂਦੇ ਸੀ ਮਾਤਾ ਜੀ ਤਾਂ ਚੱਲ ਹੁਣ ਵੀ ਰਹਿੰਦੇ ਗਏ ਆ ਥੋੜਾ ਟਾਈਮ ਹੀ ਹੋਇਆ ਜੀ ਗਿਆ ਨੂੰ ਬਈ ਇੰਨਾ ਵਧੀਆ ਸੁਭਾਅ ਪੁੱਛੋ ਨਾ ਜੀ ਕੱਲ ਦਾ ਜਣੇ ਦੀ ਮਨ ਇੰਨਾ ਉਦਾਸ ਹੋਇਆ ਹੁਣ ਤਾਂ ਸਾਰੇ ਨਗਰ ਨਿਵਾਸੀ ਤਾਂ ਇਹ ਵੀ ਕਹਿੰਦੇ ਆ ਦੇਸ਼ਾਂ ਵਿਦੇਸ਼ਾਂ ਸੰਗਤਾਂ ਜੋ ਵੀ ਉਹਨੂੰ ਪਿਆਰ ਕਰਦੇ ਆ ਬਈ ਇਹੀ ਆ ਵੀ ਗੁਰੂ ਸਾਹਿਬ ਮੂਰੇ ਅਰਦਾਸਾਂ ਕਰੋ ਗੁਰੂ ਸਾਹਿਬ ਦੀ ਅਰਦਾਸ ਕਦੇ ਵਿਰਥੀ ਨਹੀਂ ਜਾਂਦੀ ਵਾਹਿਗੁਰੂ ਕਿਰਪਾ ਕਰਨ ਕਿ ਉਹ ਤਾਂ ਪਿੰਗਲਿਆਂ ਨੂੰ ਪਹਾੜਾਂ ਤੇ ਚੜਾ ਦਿੰਦੇ ਆ ਤਾਂ ਚਲੋ ਨਿੱਕਾ ਮੋਟੀ ਗੱਲ ਹੀ ਆ ਕੋਈ ਏਡੀ ਗੱਲ ਨਹੀਂ ਕੀ ਵਾਹਿਗੁਰੂ ਜੀ ਨੇ ਜੇ ਕੋਈ ਦੁੱਖ ਸੀ ਕੱਟੀ ਘਟਿ ਘਟਿ ਗਈ ਹੁਣ ਕਿਰਪਾ ਕਰਕੇ ਵਾਹਿਗੁਰੂ ਦੇ ਮੂਰੇ ਅਰਦਾਸਾਂ ਹੀ ਕਰੋ ਜੀ ਵੀ ਜਲਦੀ ਠੀਕ ਹੋ ਕੇ ਸਾਡੇ ਵਿੱਚ ਆ ਜਾਣ ਇੱਕ ਇਹ ਗੱਲ ਹੈ ਵੀ ਇਹੋ ਜੇ ਦੌਰ ਦੇ ਵਿੱਚ ਜਿਹੜੀ ਕਦੇ ਕੋਈ ਗੱਲ ਹੋਈ ਵੀ ਨਹੀਂ ਹੁੰਦੀ ਫੇਕ ਖਬਰਾਂ ਸਾਂੀਆਂ ਸ਼ੁਰੂ ਹੋ ਜਾਂਦੀਆਂ ਉਹ ਮਨ ਬੜਾ ਖਰਾਬ ਕਰਦੀਆਂ ਨੇ ਕੱਲ ਇੱਕ ਬੰਦੇ ਨੇ ਫੇਕ ਖਬਰ ਬਣਾਤੀ ਫੋਟੋ ਬਣਾਤੀ ਉਹ ਉਹ ਮਤਲਬ ਮੈਂ ਹੁਣ ਕੀ ਬੋਲਾਂ ਉਹਨੂੰ ਉਹਨੇ ਡਿਲੀਟ ਵੀ ਨਹੀਂ ਕੀਤੀ ਅਜੇ ਤੱਕ ਉਹਨੇ ਪੂਰੇ ਭਾਰਤ 'ਚ ਉਹ ਖਬਰ ਫਲਾਤੀ ਤੇ ਉਸ ਤੋਂ ਬਾਅਦ ਡਿਲੀਟ ਵੀ ਨਹੀਂ ਕੀਤੀ ਸਾਰੇ ਇੱਕ ਵਾਰੀ ਟੈਂਦੀ ਕਲਾ ਦੇ ਵਿੱਚ ਚਲੇ ਗਏ ਉਸ ਬਹੁਤ ਦੁੱਖ ਦੀ ਗੱਲ ਸੀ ਜੀ ਮੈਂ ਤਾਂ ਮੈਂ ਤਾਂ ਜਦੋਂ ਦੇਖੀ ਮੈਂ ਬੰਦ ਹੀ ਕਰਤਾ ਜੀ ਮੇਰਾ ਮੈਂ ਜਦੋਂ ਹੀ ਸਰਪੰਚ ਸਾਹਿਬ ਨੂੰ ਫੋਨ ਲਾ ਲਿਆ ਵੀਰੇ ਮੇਰਾ ਵੱਡਾ ਭਰਾ ਮੈਂ ਕਹਿੰਦਾ ਵੀ ਰਾਜਵੀਰ ਕਿਵੇਂ ਆ ਕਹਿੰਦਾ ਠੀਕ ਆ ਮੈਂ ਮੈਂ ਇਹਨੂੰ ਕੀ ਦੱਸਾਂ ਮੈਂ ਯਾਰ ਵੀਰੇ ਵੀਡੀਓ ਕਹਿੰਦਾ ਤੂੰ ਐਵੇਂ ਕਹ ਤੋ ਟੈਨਸ਼ਨ ਲਈ ਜਾਂਦਾ ਮਾ ਵੀ ਬਾਬਾ ਜੀ ਨੂੰ ਹੋਰਾਂ ਵੀ ਦੱਸ ਦੇ ਟੈਨਸ਼ਨ ਨਾ ਲਾ ਕੋਈ ਗੱਲ ਨਹੀਂ ਰਾਜਵੀਰ ਠੀਕ ਆ ਅਸੀਂ ਉੱਥੇ ਹੀ ਆ ਮਾਤਾ ਜੀ ਨਾਲ ਵੀ ਗੱਲ ਵੀ ਮਾਤਾ ਜੀ ਤਾਂ ਚਲੋ ਉਹਦਾ ਘਰ ਦੇ ਫੈਮਿਲੀ ਵਾਲੀ ਗੱਲ ਆ ਕੰਧ ਨਾ ਕੰਧ ਸਾਂਝੀ ਆ ਸਰਪੰਚ ਸਾਹਿਬ ਵੀ ਉਹਨਾਂ ਨਾਲ ਤੇ ਘਰ ਦੀ ਫੈਮਿਲੀ ਵਾਲੀ ਗੱਲ ਸੀ ਕਹਿੰਦਾ ਨਹੀਂ ਨਹੀਂ ਤੂੰ ਕਹਿੰਦਾ ਕੋਈ ਨਹੀਂ ਮਹਾਰਾਜ ਦੀ ਕਿਰਪਾ ਵਾ ਵੀ ਅਰਦਾਸ ਬੇਨਤੀਆਂ ਕਰੋ ਫਿਰ ਵੀ ਬਾਕੀ ਲੋਕਾਂ ਤੇ ਬੜਾ ਦੁੱਖਾਂ ਦਾ ਹੀ ਮਾਤਮ ਲਓ ਕਿ ਆਪਦੀ ਕਰਨ ਦੀ ਖਾਤਰ ਵੀ ਜਿਹੜੇ ਕੀ ਗਲਤ ਖਬਰਾਂ ਦੇ ਕੇ ਕਿਸੇ ਨੂੰ ਵੀ ਸੱਟ ਬਚਾਉਣੀ ਬਹੁਤ ਮਾੜੀ ਗੱਲ ਆ ਜੀ ਕਿਸੇ ਨੂੰ ਨਹੀਂ ਇਹ ਕਰਨਾ ਚਾਹੀਦਾ ਬਹੁਤ ਮਾੜੀ ਗੱਲ ਉਹਨਾਂ ਦੀ ਜਦੋਂ ਆਪਦੇ ਤੇ ਪੈਂਦੀ ਆ ਫਿਰ ਪਤਾ ਲੱਗਦਾ ਲੱਗਦਾ ਜੀ ਬਗਾਨੇ ਦੇ ਦੀ ਨਹੀਂ ਹੁੰਦਾ ਕਿ ਜਦੋਂ ਆਪਦੇ ਤੇ ਪੈਂਦੀ ਆ ਫਿਰ ਪਤਾ ਲੱਗਦਾ ਵੀ ਕੀ ਹੁੰਦਾ ਵਾ ਦੂਜੇ ਦੇ ਘਰੇ ਅੱਗ ਲੱਗੀ ਬਸੰਤ ਆਪਦੇ ਲੱਗੇ ਫਿਰ ਪਤਾ ਲੱਗਦਾ ਇਹ ਅਸੀਂ মিডিਆ ਰਾਹੀਂ ਕਹਿੰਨੇ ਆ ਵੀ ਇਹਹ ਜੀਆਂ ਕਿਤੇ ਵੀ ਵੀ ਨਾ ਗਲਤ ਗੱਲਾਂ ਲਿਖ ਕੇ ਨਾ ਹੋਰ ਕੋਈ ਇਦਾਂ ਨਾ ਕਰੋ ਇਹਦਾ ਤੁਹਾਨੂੰ ਹਰਜਾਨਾ ਜੋ ਵੀ ਕਰਦਾ ਵਾ ਉਹਨੂੰ ਭਰਨਾ ਪੈਣਾ ਇਹ ਗੁਰੂ ਸਾਹਿਬ ਦੇ ਘਰੇ ਦੇਰ ਆ ਅੰਧੇਰ ਨਹੀਂ ਜੇ ਕਿਸੇ ਦਾ ਤੁਸੀਂ ਮਾੜਾ ਕਰਾਂਗੇ ਮਾੜਾ ਸਾਡਾ ਹੋਊਗਾ ਜੀ ਨਾਲੇ ਰਾਜਵੀਰ ਤਾਂ ਸਾਡਾ ਇੰਨਾ ਵਧੀਆ ਬੰਦਾ ਉਹ ਤਾਂ ਬੱਚਿਆਂ ਵਰਗਾ ਹੋਣ ਵੀ ਜੱਫੀ ਪਾ ਕੇ ਕਦੇ ਨੂੰ ਲੈ ਕੇ ਕਿਦਦ ਨੂੰ ਕੋ ਤਾਂ ਹੈ ਹੀ ਨਹੀਂ ਸੀ ਇਹ ਜਿਆ ਬੱਚਾ ਇੰਨਾ ਵਧੀਆ ਹੰਸ ਅਸੀਂ ਤਾਂ ਸਵੇਰ ਤਾਂ ਨੇ ਜੀ ਨਾ ਰੋਟੀ ਖਾਣ ਨੂੰ ਮਨ ਜਿਆ ਕਰਦਾ ਸੀ ਚਲੋ ਘਰ ਦੇ ਕਹਿੰਦੇ ਖਾਲਾ ਖਾਲਾ ਮੈਂ ਚਲ ਮੈਂ ਲੱਸੀ ਪੀ ਲੰਨਾ ਕੁੱਟ ਵੀ ਦੁਪਹਿਰੇ ਖਾ ਲੂੰਗਾ ਜੀ ਉਹ ਪਿੰਡ ਦਾ ਹੀ ਈ ਹਾਲ ਆ ਉਹ ਸਾਰੇ ਪਿੰਡ ਦਾ ਹਾਲ ਆ ਜੀ ਸਾਰੇ ਪਿੰਡ ਦਾ ਬਹੁਤ ਹਾਲ ਆ ਬੱਚਿਆਂ ਦਾ ਭੋਰਾ ਭੋਰਾ ਦਾ ਬਹੁਤ ਫੋਨ ਦਿਖਾ ਦੇ ਬੱਚੇ ਕਹਿੰਦਾ ਚਾਚਾ ਜੀ ਮੈਨੂੰ ਫੋਨ ਦਿਖਾ ਦੇ ਬਹੁਤ ਬਾਬਾ ਜੀ ਨੇ ਅਰਦਾਸ ਕੀਤੀ ਆ ਬਾਬਾ ਜੀ ਨੇ ਵੀ ਬਾਬਾ ਜੀ ਨੂੰ ਹੁਕਮਨਾਮਾ ਵੀ ਬਹੁਤ ਵਧੀਆ ਹੈ ਬਾਬਾ ਜੀ ਚੜ੍ਹਦੀ ਕਲਾ ਵਾਲਾ ਹੈ ਹਾਂ ਜੀ ਹਾਂ ਜੀ ਚੜ੍ਹਦੀ ਕਲਾ ਵਾਲਾ ਹੁਕਮਨਾਮਾ ਚੜ੍ਹਦੀ ਕਲਾ ਵਾਲਾ ਆਇਆ ਜੀ ਵਾਹਿਗੁਰੂ ਸਾਨੂੰ ਆਪ ਹੀ ਦੱਸਦਾ ਵੀ ਤੁਸੀਂ ਵਾਹਿਗੁਰੂ ਤੇ ਭਰੋਸਾ ਰੱਖੋ ਅਸੀਂ ਭਰੋਸਾ ਰੱਖਦੇ ਆਂ ਵਾਹਿਗੁਰੂ ਅਸੀਂ ਤਾਂ ਅਰਦਾਸ ਬੇਨਤੀ ਵੀ ਦੁਆਰੇ ਬਾਰੇ ਅਪੀਲ ਕਰਦੇ ਆਂ ਸਾਰੀ ਸੰਗਤ ਨੂੰ ਦੇਸ਼ਾਂ ਪ੍ਰਦੇਸ਼ਾਂ ਚ ਵੀ ਥੋੜੀ ਅਰਦਾਸ ਗੁਰੂ ਸਾਹਿਬ ਮਨਜ਼ੂਰ ਕਰਨਗੇ ਅਰਦਾਸਾਂ ਕਰੋ ਵਾਹਿਗੁਰੂ ਦੇ ਸੱਚੇ ਦਰੋਂ ਜੋ ਵੀ ਉਹਨਾਂ ਦਾ ਫੈਨ ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਆ ਜੀ ਮੈਂ ਵੀ ਕਹਾਂਗਾ ਚੜਦੀ ਕਲਾ ਵਿੱਚ ਰਹੀਏ ਤੁਸੀਂ ਵੀ ਮੈਂ ਪਿੰਡ ਨੂੰ ਵੀ ਕਹਾਂਗਾ ਪਿੰਡ ਵੀ ਚੜਦੀ ਕਲਾ ਵਿੱਚ ਰਹੇ ਅਰਦਾਸ ਰਵੇ ਵੀ ਬੜੀ ਵੱਡੀ ਗੱਲ ਕੀਤੀ ਹੈ ਇਹਨਾਂ ਨੇ ਵੀ ਗੁਰਬਾਣੀ ਪੜੋ ਪੰਜਾਬਾਣੀਆਂ ਦਾ ਪਾਠ ਕਰੋ ਜੇ ਪੰਜਾਬਾਣੀਆਂ ਦਾ ਪਾਠ ਨਹੀਂ ਕਰ ਸਕਦੇ ਦੁਖਮਣ ਦੁਖ ਪੰਜਨੀ ਸਾਹਿਬ ਦਾ ਪਾਠ ਕਰੋ ਦੁਖ ਪੰਜਨੀ ਸਾਹਿਬ ਦਾ ਨਹੀਂ ਕਰ ਸਕਦੇ ਸੁਖਮਨੀ ਸਾਹਿਬ ਦਾ ਕਰੋ ਜੇ ਸੁਖਮਨੀ ਸਾਹਿਬ ਦਾ ਵੀ ਨਹੀਂ ਕਰ ਸਕਦੇ ਤਾਂ ਪੂਲ ਮੰਤਰ ਦਾ ਪਾਠ ਕਰਕੇ ਤੇ ਅਰਦਾਸ ਕਰ ਲਓ ਮੈਨੂੰ ਲੱਗਦਾ ਇੰਨੀਆਂ ਅਰਦਾਸਾਂ ਦਾ ਵੇਰਥ ਨਹੀਂ ਜਾਣ ਬੋਲ ਨਹੀਂ ਜੀ ਗੁਰੂ ਰਾਮਦਾਸ ਦੇ ਘਰੇ ਨਈ ਅਰਦਾਸਾਂ ਤਾਂ ਉਹਦਾ ਪਿੰਗਲਿਆਂ ਨੂੰ ਪਹਾੜਾਂ ਤੇ ਚੜਾ ਦਿੰਦਾ ਇਹ ਤਾਂ ਗੱਲ ਹੀ ਚੀਜ਼ ਹੀ ਕੁਛ ਨਹੀਂ ਗੁਰੂ ਸਾਹਿਬ ਗੁਰੂਏ ਸਾਨੂੰ ਵਿਸ਼ਵਾਸ ਆ ਸਾਡੇ ਬਾਬਾ ਜੀ ਤੇ ਵਿਸ਼ਵਾਸ ਆ ਤਨੋਂ ਮਨੋਂ ਅਰਦਾਸ ਕਰਦੇ ਆ ਅੱਗੇ ਵੀ ਅਸੀਂ ਦੇਖਿਆ ਪਰਤਖ ਉਹ ਸਾਡੇ ਸੰਪੂਰਨ ਹੋਏ ਆ ਪੂਰਨ ਹੋਏ ਆ ਜੀ ਇੱਕ ਇਹ ਵੀ ਗੱਲ ਆ ਵੀ بڑے ਲੋਕ ਨਾ ਇਸ ਸਮੇਂ ਫੇਕ ਨਿਊਜ਼ ਦੀ ਗੱਲ ਕੀਤੀ ਆ ਸਾਨੂੰ ਤਾਂ ਇਸ ਬਾਰੇ ਜਾਣਕਾਰੀ ਹੈ ਕਿਉਂਕਿ ਮੈਂ ਰਾਜਵਿਰਜਵੰਦਾ ਨੂੰ ਅੱਜ ਤਾਂ ਨਹੀਂ ਜਾਣਦਾ ਮੈਨੂੰ ਪਤਾ ਆ ਵੀ ਉਹ ਰਾਈਡਿੰਗ ਕਰਦਾ ਉਹ ਸਾਰੇ ਗੀਅਰਸ ਪਾਉਂਦਾ ਉਹ ਹੈਲਮਟ ਪਾਉਂਦਾ ਤੇ ਜਿਹੜੇ ਰਾਈਡਰਸ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਕਿੰਨੀ ਕੁ ਸਪੀਡ ਤੇ ਚਲਾਣੀ ਹੈ ਕਿੰਨੀ ਕੁ ਸਪੀਡ ਤੇ ਨਹੀਂ ਚਲਾਣੀ ਆ ਤੇ ਕਈ ਲੋਕਾਂ ਨੇ ਨਾ ਜਾਣ ਕੇ ਗਲਤ ਖਬਰ ਫਲਾਣੀ ਸ਼ੁਰੂ ਕਰ ਦਿੱਤੀ ਵੀ ਉਹ ਤਾਂ ਜਿਵੇਂ ਸਪੀਡ ਤੇਜ਼ ਚਲਾ ਰਿਹਾ ਸੀ ਉਹ ਤਾਂ ਸਟੰਟ ਮਾਰ ਰਿਹਾ ਸੀਗਾ ਇਹ ਲੋਕਾਂ ਨੇ ਬੜੀ ਗਲਤ ਖਬਰ ਫਲਾਈ ਆ ਤੇ ਤੁਹਾਨੂੰ ਵੀ ਇਸ ਬਾਰੇ ਜਾਣਕਾਰੀ ਤਾਂ ਜ਼ਰੂਰੀ ਇਹ ਤਾਂ ਬਿਲਕੁਲ ਗਲਤ ਗੱਲ ਆ ਜੀ ਜਿਹੜੀ ਸਟੰਟ ਬਾਜੀ ਵਾਲੀ ਸੀ ਬੋਲਟ ਇੱਥੇ ਵੀ ਲੈ ਕੇ ਆਉਂਦਾ ਸੀ ਪਿੰਡੋਂ ਵੀ ਲੈ ਕੇ ਜਾਂਦਾ ਰਿਹਾ ਜੀ ਹਾਂ ਜੀ ਪਿੰਡੋਂ ਪਿੰਡੋਂ ਵੀ ਲੈ ਕੇ ਜਾਂਦਾ ਇਹ ਨਹੀਂ ਵੀ ਪਹਿਲੀ ਵਾਰ ਉੱਥੇ ਉਹਨੂੰ ਸ਼ੌਂਕ ਸੀ ਇਹ ਚੀਜ਼ ਦਾ ਉਹਦੀ ਰਾਹ ਚ ਸੀ ਜਾਂਦੇ ਦੇਖਣਾ ਚਲਾਈ ਬਿਲਕੁਲ ਆਇਨ ਵਧੀਆ ਚਲਾਈ ਸੀ ਜੀ ਇਦਾਂ ਕੋਈ ਚਲਾਈ ਗਲਤ ਨਹੀਂ ਸੀਗੀ ਇਹ ਤਾਂ ਜੀ ਹੁਣ ਦੇਖੋ ਸਾਡੀਆਂ ਸੰਤਾ ਬੜਾ ਦੁੱਖ ਆਉਂਦਾ ਵੀ ਸਾਡੀਆਂ ਸਰਕਾਰਾਂ ਦੀ ਕਿੱਡੀ ਦੋ ਠੱਠੇ ਲੜ ਰਹੇ ਬੰਦਾ ਆਪ ਨੂੰ ਬਚਾਉਂਦਾ ਬਚਾਉਂਦੇ ਨੇ ਠੱਠਾਂ ਨੂੰ ਬਚਾਉਂਦੇ ਬਚਾਉਂਦੇ ਨੇ ਆਪ ਸੱਟ ਖਾ ਲਈ ਜੀ ਤੇ ਸੜਕ ਟੁੱਟੀ ਹੋਈ ਸੀ ਉੱਥੇ ਪਤਾ ਲੱਗਿਆ ਜੀ ਸਾਨੂੰ ਤੇ ਬਜ਼ਾਰਾਂ ਦੇ ਵਿੱਚ ਠੱਠੇ ਅਨੇਕਾਂ ਐਸੀ ਐਕਸੀਡੈਂਟ ਹੋ ਗਏ ਹੁਣ ਕਹਿ ਨਹੀਂ ਸਕਦੇ ਵੀ ਨੇਕਾਂ ਦੇ ਬੱਚੇ ਕੱਲੇ ਹੀ ਰਹਿ ਗਏ ਜੀ ਮਾਂ ਪਿਓ ਕੱਲੇ ਕੱਲੇ ਹੀ ਕੰਮਾਂ ਤੇ ਜਾਂਦੇ ਸੀ ਗਾਈਆਂ ਨਾਲ ਠੱਠਿਆਂ ਨਾਲ ਐਕਸੀਡੈਂਟ ਹੋ ਕੇ ਸਾਡੇ ਅਲੀਗੜ੍ਹ ਵੀ ਹੁੰਦੇ ਰਹਿੰਦਾ ਜੀ ਵੀ ਇਹ ਸਰਕਾਰਾਂ ਨੂੰ ਬਹੁਤ ਇਹਦੇ ਬਾਰੇ ਨੇੜੇ ਵਿਚਾਰ ਕਰਕੇ ਸੋਚਣਾ ਚਾਹੀਦਾ ਨੇਕਾਂ ਐਕਸੀਡੈਂਟ ਹੋ ਕੇ ਬੱਚਿਆਂ ਦਾ ਨੁਕਸਾਨ ਹੋ ਗਿਆ ਜੀ ਸਭ ਤੋਂ ਵੱਡੀ ਗੱਲ ਹੈ ਉਹਨੇ 23 ਲੱਖ ਦੀ ਪਿੱਛੇ ਵਾਈਕ ਲਈ ਆ 23 ਲੱਖ ਦੇ ਵਿੱਚ ਉਹਦਾ ਰੋਡ ਟੈਕਸ ਵੀ ਹੋਏਗਾ ਠੀਕ ਹੈ ਹੁਣ ਤਾਂ ਅਸੀਂ ਗਊ ਟੈਕਸ ਵੀ ਦੇ ਰਹੇ ਆ ਤੇ ਗਊ ਗਊ ਸੈਸ ਵੀ ਦੇਤਾ ਅਸੀਂ ਤੇ ਰੋਡ ਟੈਕਸ ਵੀ ਦੇਤਾ ਰੋਡ ਵੀ ਟੁੱਟੀ ਪਈ ਆ ਟੱਠੇ ਆ ਗਏ ਟੱਠੇ ਵੀ ਆ ਗਏ ਜੀ ਬਾਕੀ ਹੋਰ ਹੈ ਜਦੋਂ ਇੱਥੋਂ ਘਰੋਂ ਵੀ ਜਾਣਾ ਉਹਨੇ ਪੂਰਾ ਐਨ ਹੈਲਮਟ ਪੈਨ ਕੇ ਪੂਰਾ ਐਨ ਕੋਈ ਪੂਰਾ ਗੀਅਰ ਪਾ ਕੇ ਪੂਰੀ ਮਤਲਬ ਜਿੰਨੀ ਨਾਰਮਲ ਸਪੀਡ ਤੇ ਜਾਂਦਾ ਰਿਹਾ ਵਾ ਜੀ ਹੁਣ ਅਸੀਂ ਤਾਂ ਇਹੀ ਕਹਾਂਗੇ ਵੀ ਇਹ ਕਿੱਡਾ ਹਾਸਾ ਬਾਰ ਪੁਰਿਆ ਕਾਦੇ ਕਾਰਨ ਬਰਕਿਆ ਟੱਠੇ ਦੇ ਕਾਰਨ ਵਾਪਰ ਗਿਆ ਇਹ ਸਾਡੀ ਸਰਕਾਰ ਨੂੰ ਸੋਚਣਾ ਚਾਹੀਦਾ ਅਸੀਂ ਟੈਕਸ ਵੀ ਦਿੰਨੇ ਆ ਰੋੜਾਂ ਦਾ ਭਰਦੇ ਆ ਪਰਚੀਆਂ ਵੀ ਘਟਾਉਨੇ ਆ ਟੋਏ ਟੋਪੇ ਨਾਲ ਕਿੰਨਾ ਨੁਕਸਾਨ ਕਿੰਨੇ ਐਕਸੀਡੈਂਟ ਹੋ ਕੇ ਕਿੰਨਾ ਨੁਕਸਾਨ ਹੋ ਗਿਆ ਇਹਦੇ ਬਾਰੇ ਸਰਕਾਰ ਦਾ ਮੈਂ ਤਾਂ ਵੱਡਾ ਕਸੂਰ ਹੀ ਮੰਨੂਗਾ ਵੀ ਇਹ ਇਹਦਾ ਹੱਲ ਕੀਤਾ ਜਾਵੇ ਵੀ ਹੋਰ ਕਿਸੇ ਨਾਲ ਕੋਈ ਨਾ ਇਦਾਂ ਦਾ ਹੋਵੇ ਭਾਪਰੇ ਹਾਸਾ ਜੀ ਸਾਲ ਦੇ ਵਿੱਚ ਨਹੀਂ ਕਾ ਇਹੋ ਜਿਹੇ ਹਾਸੇ ਆਉਂਦੇ ਹੈਗੇ ਰਾਜਵੀਰ ਜੀ ਬੰਦੇ ਤਾਂ ਸਾਨੂੰ ਪਤਾ ਲੱਗ ਗਿਆ ਪਤਾ ਹੀ ਨਹੀਂ ਕਿੰਨੇ ਅਸੀਂ ਰੋਜ਼ ਦੇਖਦੇ ਆਂ ਬੀਵਾਰਾ ਪਸ਼ੂਆਂ ਕਰਕੇ ਕਿੰਨੇ ਐਕਸੀਡੈਂਟ ਹੁੰਦੇ ਕਿੰਨਾ ਦੀ ਕੋਈ ਚਲੋ ਛੋਟਾ ਹੁੰਦਾ ਜੇ ਲੋਏ ਤਾਂ ਲਾਇ ਵੱਡਾ ਸੀਗਾ ਆਪਣੇ ਗਾਈਕ ਸੀ ਇਹਨਾਂ ਦੀ ਤਾਂ ਚਲੋ ਸੀਗਾ ਜੀ ਦੁਨੀਆ ਚ ਨੌ ਸੀ ਜਿਹੜੇ ਛੋਟਾ ਆਮ ਇਨਸਾਨਾਂ ਦਾ ਕੰਮ ਕਰ ਜਾਂਦਾ ਵਾ ਮੇਰੇ ਖੁਦ ਤਾਇਆ ਜੀ ਦੇ ਉਦੋਂ ਉਦੋਂ ਪਿਛਲੇ ਹੋ ਗਿਆ ਕਾਫੀ ਟਾਈਮ ਉਹ ਵੀ ਗਾਂ ਦੇ ਵਿੱਚ ਵੱਜ ਕੇ ਡੈਥ ਹੋ ਗਈ ਸੀ ਤੇ ਹੋਰ ਨੇਕਾ ਸਾਡੇ ਪਿੰਡੋਂ ਬਹੁਤ ਐਕਸੀਡੈਂਟ ਹੋਏ ਆ ਰੋਡ ਹਾਸਾ ਤਕਰੀਬਨ ਪਸ਼ੂਆਂ ਨਾਲ ਗਾਂ ਨਾਲੀ ਜਾਂ ਟੱਠੇ ਨਾਲ ਗਾਂ ਨਾਲ ਜਾਂ ਕੁੱਤੇ ਨਾਲ ਇਹ ਜਾਂ ਕਿ ਸੜਕ ਟੁੱਟੀ ਆ ਕੀ ਕਰੇਗਾ ਜੀ ਸਾਡੀ ਸਰਕਾਰਾਂ ਦੀ ਸੋਚ ਇਹਦੇ ਬਾਰੇ ਚੰਗੀ ਤਰ੍ਹਾਂ ਧਿਆਨ ਦੇਣ ਗਾਂ ਨੂੰ ਕੋਈ ਐਸਾ ਹੱਥ ਹੱਸਾ ਨਾ ਵਾਪਰੇ ਜੀ ਜੇ ਆਹ ਬੁਝੇ ਕੁਝ ਕੀਤਾ ਹੁੰਦਾ ਤਾਂ ਵਿਚਾਰੇ ਨਾਲ ਹਾਦਸਾ ਥੋੜਾ ਨਾ ਸਾਡੇ ਰਾਜਵੀਰ ਨਾਲ ਆ ਨਾ ਹੁੰਦਾ ਜੇ ਉਹ ਠੱਠੇ ਨਾ ਹੀ ਹੁੰਦੇ ਜੇ ਕੋਣ ਕਈ ਕਹੀ ਜਾਂਦੇ ਜੀ ਉਹ ਤੇਜ਼ ਸੀ ਉਹ ਸਟਾਰਟ ਮਾਰਦਾ ਸੀ ਇਹ ਤਾਂ ਐਵੇਂ ਸਾਰਾ ਬੇਕੂਫ ਗੱਲਾਂ ਨੇ ਲੋਕਲ ਉੱਥੇ ਮੁੰਡੇ ਦੀ ਵੀ ਵੀਡੀਓ ਆ ਗਈ ਕਹਿੰਦਾ ਕੋਈ ਤੇਜ ਨਹੀਂ ਸੀ ਮੈਂ ਉੱਥੇ ਜਾ ਰਿਹਾ ਹਾਂਜੀ ਹਾਂਜੀ ਸਾਨੂੰ ਪਤਾ ਜੀ ਹੁਣ ਗੇਹਲੀ ਵਾਲਾ ਤਾਂ ਹੈ ਹੀ ਨਹੀਂ ਸੀਗਾ ਜੀ ਅਣਗੇਲੀ ਦਾ ਪਤਾ ਲੱਗ ਜਾਂਦਾ ਬੱਚੇ ਦਾ ਵੀ ਜਿਹੜਾ ਐਲਟੀ ਹੁੰਦਾ ਜਾਂ ਉਹ ਹੁੰਦਾ ਵੀ ਉਹ ਨਹੀਂ ਅਣਗੇਲੀ ਕਰਨ ਵਾਲਾ ਨਹੀਂ ਸੀ ਉਹਨੂੰ ਵੀ ਪਤਾ ਸੀ ਮੈਂ ਬਾਈਕ ਤੇ ਜਾ ਰਿਹਾ ਵਾਂ ਪਰ ਇਹ ਤਾਂ ਹੁਣ ਕਿੰਨਾ ਸਾਨੂੰ ਦੁੱਖ ਆਉਂਦਾ ਵੀ ਇਹ گاਵਾ ਨੇ ਟੱਠਿਆਂ ਨੇ ਸਾਡੇ ਰਾਜਵੀਰ ਦੇ ਕਿਵੇਂ ਕਿੰਨੀ ਛੱਟ ਲੱਗ ਗਈ ਆ ਚਲੋ ਹੁਣ ਵਾਹਿਗੁਰੂ ਗੁਰੇ ਬੇਨਤੀ ਕਰਦੇ ਹਾਂ ਪ੍ਰਮਾਤਮਾ ਚੜ੍ਹਦੀ ਕਲਾ ਰੱਖੀ ਚੜ੍ਹਦੀ ਕਲਾ ਇਹੀ ਕਹਿ ਸਕਦੇ ਆ ਜੀ ਹੁਣ ਤੁਸੀਂ ਮਿਲਦੇ ਸੀਗੇ ਹਾਂਜੀ ਤੁਹਾਨੂੰ ਮਿਲਦਾ ਸੀ ਰਾਜੀ ਹਾਂਜੀ ਜਦੋਂ ਮੇਰੇ ਪੇਪਰ ਹੁੰਦੇ ਹੁੰਦੇ ਸੀ ਕਿ ਸਕੂਲ ਦੇ ਇੱਥੇ ਕਈ ਵਾਰ ਮੈਨੂੰ ਹੱਸਦਾ ਹੁੰਦਾ ਸੀਗਾ ਵੀ ਉਹਨੇ ਹੱਸਣਾ ਕਹਿੰਦਾ ਹੁਣ ਸਕੂਲ ਦੇ ਹੁਣ ਪੇਪਰ ਆ ਗਏ ਹੁਣ ਤਾਂ ਹੀ ਗੁਰਦੁਆਰੇ ਆਉਣਾ ਹੁਣ ਤੋਂ ਐਦਾਂ ਹੱਸਦੇ ਹੁੰਦੇ ਸੀਗੇ ਸੁਭਾਅ ਵੀ ਵਧੀਆ ਸੀਗਾ ਵਧੀਆ ਸਾਊ ਸੀ ਹੇ ਹੁਣੇ ਥੋੜਾ ਜਿਹਾ ਟਾਈਮ ਹੋਇਆ ਪਹਿਲਾਂ ਦਰਬਾਰ ਸਾਹਿਬ ਗਏ ਸੀਗੇ ਇਹ ਬਾਈਕ ਤੇ ਹੀ ਹਾਂਜੀ ਤੇ ਵਧੀਆ ਮਿਲਦੇ ਸੀ ਹੱਸ ਕੇ ਐ ਕੋਈ ਵੀ ਹੰਕਾਰ ਨਹੀਂ ਸੀਗਾ ਵੀ ਮੈਂ ਵੀ ਵੱਡਾ ਸਿੰਗਰ ਹਾਂ ਐ ਕੋਈ ਹੰਕਾਰ ਨਹੀਂ ਤੁਹਾਡੀ ਗੱਲ ਤੋਂ ਇੱਕ ਪਤਾ ਲੱਗਦਾ ਵੀ ਉਹ ਆਪ ਗੁਰਦੁਆਰਾ ਸਾਹਿਬ ਕਾਫੀ ਜਾਂਦਾ ਸੀ ਕਿਉਂਕਿ ਤੁਸੀਂ ਤੁਸੀਂ ਜਾਂਦੇ ਸੀ ਤਾਂ ਤੁਹਾਨੂੰ ਤਾਂ ਐ ਇੰਨੀ ਗੱਲਾਂ ਕਹਿੰਦਾ ਸੀ ਉਹ ਇੱਕ ਮੇਰਾ ਯਾਰ ਹੁੰਦਾ ਹੀਗਾ ਇੱਕ ਮੈਂ ਜੀ ਅਸੀਂ ਗੁਰਦੁਆਰੇ ਜਾਂਣਾ ਉਹਨੇ ਜਾਣ ਕੇ ਸਾਨੂੰ ਹੱਸਣਾ ਕਹਿੰਦਾ ਹੁਣ ਪੇਪਰ ਨੇੜੇ ਆ ਗਏ ਸਕੂਲ ਦੇ ਤਾਂ ਹੀ ਤੁਸੀਂ ਗੁਰਦੁਆਰੇ ਜਾਂਦੇ ਹੋ ਉਹ ਤਾਂ ਜਾਂਦੇ ਨਹੀਂ ਉਹਨੇ ਜਾਣ ਕੇ ਆਏ ਹੱਸਣਾ ਉਦੋਂ ਉਹਨਾਂ ਦੀ ਮਾਤਾ ਜੀ ਵੀ ਆਉਂਦੇ ਹੁੰਦੇ ਸੀਗੇ ਉਹ ਵੀ ਮਿਲਦੇ ਹੀ ਉਹ ਵੀ ਬਹੁਤ ਵਧੀਆ ਨੇ ਆਏ ਆਪਾਂ ਕਹਿ ਦਈਏ ਵੀ ਹੰਕਾਰ ਆਏ ਹੰਕਾਰੇ ਹੋਏ ਆਏ ਕੁਛ ਨਹੀਂ ਸੀ ਵਧੀਆ ਸੀਗੇ ਸਾਰੇ ਸਾਊ ਸੀਗੇ ਜਦੋਂ ਚਲੋ ਜਦੋਂ ਰਾਈਡਿੰਗ ਕਰਦਾ ਸੀਗਾ ਤੇ ਪ੍ਰੋਪਰਲੀ ਗੀਅਰ ਸਾਰੇ ਪਾ ਕੇ ਮਤਲਬ ਹੈਲਮਟ ਪਾ ਕੇ ਜੈਕਟਸ ਜਿਵੇਂ ਹੁੰਦੀਆਂ ਇਹਨਾਂ ਦੀਆਂ ਸਪੈਸ਼ਲ ਇਹਨਾਂ ਦੀ ਜੜੀਆਂ ਜੀਨਸ ਵੀ ਹੁੰਦੀਆਂ ਨੇ ਪੈਂਟਸ ਵੀ ਹੁੰਦੀਆਂ ਨੇ ਉਹ ਸਾਰਾ ਕੁਝ ਵੇਅਰ ਕਰਕੇ ਨਿਕਲਦਾ ਉਹ ਸਾਰਾ ਕੁਝ ਵੇਅਰ ਕਰਕੇ ਨਿਕਲਦੇ ਹੀ ਇੱਥੇ ਅਜੇ ਥੋੜੇ ਟਾਈਮ ਦੀ ਗੱਲ ਹੈ ਜੋ ਦਰਬਾਰ ਸਾਹਿਬ ਗਏ ਸੀਗੇ ਉਦੋਂ ਅਸੀਂ ਆਪ ਪੈਂਟ ਦੇਖਿਆ ਸਾਰਾ ਕੁਝ ਆਏ ਵਧੀਆ ਕੱਪੜੇ ਪਾਏ ਸੀਗੇ ਹੈਲਮਟ ਪਾਇਆ ਸੀ ਸਾਰਾ ਕੁਝ ਪਾਇਆ ਸੀ ਹੁਣ ਉਥੇ ਕਈ ਫੇਕ ਨਿਊਜ਼ ਦਿੰਦੇ ਆ ਪਹਿਲੀ ਗੱਲ ਤਾਂ ਉਹਨਾਂ ਨੂੰ ਮੇਰੀ ਇਹ ਬੇਨਤੀ ਆ ਕੋਈ ਐ ਫੇਕ ਨਿਊਜ਼ ਨਾ ਦੋ ਜਿਹੜੇ ਹੁਣ ਰਾਜਵੀਰ ਜਵੰਧਾ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਤਾਂ ਵੱਡਾ ਹਾਸਾ ਹੀ ਲੱਗਦਾ ਹੈ ਵੀ ਆ ਕੀ ਹੋ ਗਿਆ ਉਹ ਜਿਹੜੇ ਫੇਕ ਨਿਊਜ਼ ਪਾਉਂਦੇ ਆ ਉਹ ਐਂ ਕਿਉਂ ਡਰਾਉਂਦੇ ਆ ਪਹਿਲੀ ਗੱਲ ਉਹਨਾਂ ਨੂੰ ਡਰਾਉਣਾ ਨਹੀਂ ਚਾਹੀਦਾ ਬਾਕੀ ਇਹ ਸਰਕਾਰ ਦੇ ਫਾਲਟ ਹੈਗੇ ਆ ਜਿਵੇਂ ਹੁਣ ਰਾਜਵੀਰ ਜਵੰਧ ਦੇ ਦੀ ਬਾਈਕ ਸੀਗੀ 23 ਲੱਖ ਦੀ BMW ਵਾਲੀ BMW ਵਾਲੀ ਬਾਈਕ ਸੀਗੀ ਉਹ ਚ ਰੋਡ ਟੈਕਸ ਵੀ ਕੱਟਿਆ ਜਾਂਦਾ ਵਾ ਉਹ ਚ ਹੁਣ ਸਰਕਾਰ ਦਾ ਬਣਦਾ ਵਾ ਵੀ ਆਦਾ ਰੋਡ ਰੂਡ ਦਾ ਸਾਰਾ ਕੁ ਵਧੀਆ ਹੋਣਾ ਚਾਹੀਦਾ ਵਾ ਪਰ ਨਹੀਂ ਬਣਾਉਦੇ ਕੋਈ ਹੁਣ ਦੂਜੀ ਗੱਲ ਜੇ ਆਪਾਂ ਦੇਖੀਏ ਉਥੇ ਜਿਹੜੇ ਅਵਾਰਾ ਪਸ਼ੂ ਵਾਲੇ ਆ ਅਵਾਰਾ ਪਸ਼ੂਆਂ ਦੀ ਤਾਂ ਹੁਣ ਸਰਕਾਰ ਦੀ ਬਣਦੀ ਆ ਕਿੰਨੇ ਹੁਣ ਗਊਸ਼ਾਲਾ ਖੋਲ੍ਹਦੇ ਆ ਕਿੰਨਾ ਟੈਕਸ ਕੱਟਿਆ ਜਾਂਦਾ ਇਹ ਪਤਾ ਨਹੀਂ ਕਿਉਂ ਨਹੀਂ ਕਰਦੇ ਇਹਨਾਂ ਨੂੰ ਕਰਨਾ ਚਾਹੀਦਾ ਵਾ ਸਾਡੀ ਤਾਂ ਹੁਣ ਸਾਰੇ ਪਿੰਡ ਦੀ ਇੱਕ ਹੀ ਅਰਦਾਸ ਆ ਵੀ ਰਾਜਵੀਰ ਜੀ ਬੰਦੇ ਛੇਤੀ ਤਾਂ ਛੇਤੀ ਰਿਕਵਰੀ ਹੋਵੇ ਵੀ ਉਹ ਸਾਡੇ ਚ ਆਉਣ ਤੇ ਤੁਸੀਂ ਗੱਲ ਦੱਸ ਰਹੇ ਸੀ ਸਿੰਘ ਸਾਹਿਬ ਤੁਸੀਂ ਕਿਹਾ ਸੀਗਾ ਮੇਉ ਸੇਵਾ ਜਿਉਂਨੇ ਹੜਪੀਟਾਂ ਦੇ ਕੀਤੀ ਆ ਤਾਂ ਉਹਨੇ ਕਿਹਾ ਵੀ ਮੇਰਾ ਨਾਂ ਨਾ ਦਸੀਓ ਦੂਜੀ ਗੱਲ ਅਸੀਂ ਵੀ ਵੀਡੀਓਜ਼ ਦੇਖੀਆਂ ਵੀ ਕਿਸਾਨ ਮੋਰਚੇ ਤੇ ਵੀ ਉਹ ਡਟਿਆ ਆ ਸੀ ਕਿਸਾਨ ਮੋਰਚੇ ਤੇ ਇਹ ਨਹੀਂ ਵੀ ਇੱਕ ਵਾਰੀ ਗਿਆ ਤੇ ਆ ਗਿਆ ਵਾਪਸ ਪੂਰੀ ਸਟੇਜ ਤੇ ਪੂਰਾ ਉਸਨੇ ਸਾਥ ਦਿੱਤਾ ਸਟੇਜ ਤੇ ਇੱਕ ਬੋਲਿਆ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਿਆ ਤੇ ਦੂਜੀ ਗੱਲ ਹੁਣ ਖੜਾ ਦੇ ਵਿੱਚ ਲੋੜ ਪਈ ਤਾਂ ਉਦੋਂ ਵੀ ਫੀਲਡ ਤੇ ਆਇਆ ਹਾਂਜੀ ਉਹ ਤਾਂ ਜੀ ਹਮੇਸ਼ਾ ਹੀ ਕਹਿੰਦਾ ਸੀ ਵੀ ਜੋ ਵੀ ਸਮਾਗਮ ਪਿੰਡ ਦੇ ਵੀ ਕੰਮ ਆ ਮੈਂ ਸਰਪੰਚ ਸਾਹਿਬ ਨੂੰ ਕਹਿਣਾ ਵੀ ਤੂੰ ਮੈਨੂੰ ਦੱਸੀ ਤੇ ਜਿਹੜਾ ਵੀ ਕੰਮ ਆੜਦਾ ਜਾਂ ਕੋਈ ਵੀ ਕੰਮਕਾਰ ਆ ਵੀ ਸਾਨੂੰ ਦੱਸਿਓ ਵੀ ਤੁਹਾਡੇ ਨਾਲ ਤੁਹਾਡੇ ਨਾਲ ਅਸੀਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਰਿਹਾ ਜੀ ਹੁਣ ਤੱਕ ਵੀ ਜੀ ਤੇ ਵੀਰ ਜੀ ਕਹਿੰਦਾ ਜਦੋਂ ਤੁਸੀਂ ਕਹਿੰਦੇ ਨਾ ਕਿਸਾਨ ਮੋਰਚਾ ਤੇ ਕਿਸਾਨ ਮੋਰਚੇ ਵੇਲੇ ਸਟੇਜ ਤੇ ਚੜ੍ਹਿਆ ਸੀ ਤੇ ਕਿਸਾਨਾਂ ਦੇ ਹੱਕ 'ਚ ਗੱਲ ਕਰ ਰਹੇ ਸੀ ਜਿੱਥੇ ਇਸ ਪਿਛੇ ਦੇ ਬਾਪ ਦੇ ਕਰਮ ਸਿੰਘ ਦੀ ਡੈਥ ਹੋ ਗਈ ਇਹਨੂੰ ਸਤੇਜ ਸਾਹਿਬ ਦੀ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਇਹਨੂੰ ਸਟੇਜ ਤੇ ਚੜ੍ਹਿਆ ਨੂੰ ਸੁਨਿਆ ਮਿਲਿਆ ਸੀ ਵੀ ਤੇਰੇ ਫਾਦਰ ਸਾਹਿਬ ਜੀ ਦੀ ਡੈਥ ਹੋ ਗਈ ਪਰ ਉੱਥੇ ਸਾਰਾ ਕੰਮ ਸਾਰਾ ਨਿਫਟਾ ਕੇ ਫਿਰ ਉਹ ਪਿੰਡ ਆਇਆ ਉਸ ਉੱਥੇ ਨੂੰ ਸੁਣਾ ਮਿਲਿਆ ਸੀ ਜਦੋਂ ਕਹਣਾ ਤੇ ਤੁਹਾਡੇ ਭਾਈ ਪਿਛੇ ਫਾਜ਼ਲ ਸਾਹਿਬ ਦੀ ਡੈਥ ਹੋ ਚੁੱਕੀ ਹੈ ਤੇ ਕਿਸੇ ਨੇ ਜਾ ਕੇ ਮਾਲਾ ਦੱਸ ਦਿੱਤਾ ਸਟੇਜ ਤੇ ਚੜੇ ਅਸੀਂ ਸਟੇਜ ਤੇ ਗੱਲਬਾਤ ਕਰ ਰਹੇ ਸੀ ਕਿਸਾਨ ਵੀਰਾਂ ਨਾਲ ਇਹ ਉੱਥੇ ਉਹਨਾਂ ਨੂੰ ਸੁਣਿਆ ਮਿਲਿਆ ਸੀ ਇੱਕ ਇਹ ਵੀ ਗੱਲ ਆ ਜਦੋਂ ਇਹਦੇ ਪਿਤਾ ਜੀ ਦੀ ਡੈਥ ਹੋਈ ਸੀ ਰਾਜਵੀਰ ਦੇ ਮੈਨੂੰ ਅੱਜ ਵੀ ਯਾਦ ਆ ਇਹਨੇ ਆਪ মিডিਆ ਨੂੰ ਸੁਨੇਹਾ ਦਿੱਤਾ ਸੀਗਾ ਵੀ दारू ਛੱਡ ਦਿਓ ਸ਼ਰਾਬ ਛੱਡ ਦਿਓ ਨਹੀਂ ਤਾਂ ਬਾਕੀ ਗਾਇਕ ਜਿਹੜੇ ਨੇ ਉਹ ਕਹਿੰਦੇ ਉਹ ਗਾਣੇ ਗਾਉਂਦੇ ਆ ਦਾਰੂਆਂ ਤੇ ਉਹ ਸ਼ਰਾਬ ਤੇ ਗਾਣੇ ਗਾਉਂਦੇ ਆ ਉਹ ਸਿੱਧਾ ਸੁਨੇਹਾ ਦਿੱਤਾ ਹੀ ਵੀ ਦਾਰੂ ਜਿਹੜੀ ਆ ਸ਼ਰਾਬ ਜਿਹੜੀ ਆ ਕਿਸੇ ਪ੍ਰਕਾਰ ਦਾ ਨਸ਼ਾ ਜਿਹੜਾ ਛੱਡ ਦੋ ਬੜੀ ਵੱਡੀ ਗੱਲ ਆ ਇਹ ਸੱਚੀ ਗੱਲ ਜਿਹੜੀ ਕਹਿਣੀ ਬੜੀ ਔਖੀ ਹੈ ਕਿਉਂਕਿ ਇੰਨੀ ਸੰਗਤ ਦੇ ਵਿੱਚ ਤਕਰੀਬਨ 2000 ਬੰਦੇ ਦਾ ਇਕੱਠ ਹੈਗਾ ਸੀਗਾ ਇੰਨਾ ਇਕੱਠ ਸਾਡੇ ਪਿੰਡ 'ਚ ਕਦੀ ਨਹੀਂ ਹੋਇਆ ਇਹਨੇ ਇਕੱਠ ਦੇ ਵਿੱਚ ਗੱਲ ਕਹਿਣੀ ਕਿ ਮੇਰੇ ਬਾਪ ਦਾਰੂ ਪੀਂਕੀ ਬੀਤਾ ਸੀ ਉਹਨਾਂ ਨੇ ਤੇ ਨੁਕਸਾਨ ਕਰ ਲਿਆ ਆਪਣੇ ਅੰਦਰ ਤੇ ਹੋਰ ਮੈਂ ਕਹਣਾ ਵੀ ਕਿਸੇ ਹੋਰ ਦਾ ਨਾ ਨੁਕਸਾਨ ਹੋਵੇ ਇਹ ਗੱਲ ਰਾਜਵੀਰ ਸਿੰਘ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਖੜ ਕੇ ਕਰੀ ਕਹੀ ਸੀ ਸਾਰੀ ਸੰਗਤ ਨੂੰ ਵੀ ਮੈਂ ਕਹਣਾ ਜੋ ਸਾਡੇ ਨਾਲ ਹੋਇਆ ਉਹ ਹੋਰ ਕਿਸੇ ਨਾਲ ਨਾ ਹੋਵੇ ਤੇ ਤੁਸੀਂ ਇਹ ਕੰਮ ਨਾ ਕਰੋ ਤੁਸੀਂ ਇਹ दारू ਨਾ ਪੀਵੋ ਇੰਦਰ ਨੁਕਸਾਨ ਹੀ ਹੁੰਦਾ ਇਹ ਐਡੀ ਵੱਡੇ ਇਕੱਠ ਦੇ ਵਿੱਚ ਗੱਲ ਕਰਨੀ ਬਹੁਤ ਮਹਿਣਾ ਕਰ ਖੁੰਦਾ ਹੈ ਗੱਲ ਦਾ ਇਸ ਚੀਜ਼ ਦੀ ਮੰਨੀ ਬੜੀ ਵੱਡੀ ਗੱਲ ਹੈ ਵੀ ਵੀ ਮੇਰੇ ਫਾਦਰ ਚਲੋ ਜ਼ਰੂਰ ਉਹਨੂੰ ਪਾਲਿਆ ਉਹਨੂੰ ਸੰਸਕਾਰ ਫਾਦਰ ਨੇ ਦਿੱਤੇ ਹੋਣਗੇ ਪਰ ਇੰਨੀ ਗੱਲ ਮੰਨਣਾ ਤੇ ਲੋਕਾਂ ਨੂੰ ਕਹਿਣਾ ਵੀ ਹਾਂ ਮੇਰੇ ਪਿਓ ਕੋ ਗਲਤੀ ਹੋਈ ਏ ਤੁਸੀਂ ਨਾ ਇਹ ਗਲਤੀ ਮੰਨਣੀ ਬੜੀ ਵੱਡੀ ਗੱਲ ਹੈ ਕਿਉਂਕਿ ਆਮ ਤਕਰੀਬਨ ਇਹ ਗਲਤੀ ਕੋਈ ਮੰਨਦੀ ਨਹੀਂ ਇਸ ਗਲਤੀ ਨੂੰ ਕੋਈ ਨਹੀਂ ਮੰਨਦਾ ਉਹਨਾਂ ਨੇ ਉਹ ਤਾਂ ਹੋਰ ਹੀ ਗੱਲਾਂ ਕਰਕੇ ਤੇ ਉਹਨਾਂ ਨੂੰ ਸਰਦਾਲੀਆਂ ਕਰਕੇ ਤੇ ਬੜਾ ਸੋਹਣਾ ਬੜਾ ਚੰਗੇ ਬੰਦੇ ਜੀ ਫਲਾਣ ਦੀ ਤੀਂ ਕਰਕੇ ਉਹਨਾਂ ਨੇ ਕਰ ਜਾਂਦੇ ਸਨ ਖੋਦ ਹਰਾਜ ਵੀਰ ਸਿੰਘ ਜਵੰਦਾ ਨੇ ਇਹ ਗੱਲ ਕਹੀ ਗੁਰੂ ਸਾਹਿਬ ਦੇ ਜੂਰੀ ਜੀ ਖੜਕੇ ਵੀ ਮੇਰੇ ਬਾਪ ਦੀ ਇਸ ਚੀਜ਼ ਕਰਕੇ ਡੈਥ ਹੋਈ ਏ ਤੇ ਮੈਂ ਕਹਣਾ ਵਾ ਵੀ ਹੋਰ ਕਿਸੇ ਨਾਲ ਨਾ ਇਹ ਨਾ ਹੋਵੇ ਜੋ ਸਾਡੇ ਦੋ ਭੈਣ ਭਰਾਵਾਂ ਅਸੀਂ ਜੋ ਸਾਡੇ ਨਾਲ ਹੋਇਆ ਹੋਰ ਕਿਸੇ ਨਾਲ ਨਾ ਹੋਵੇ ਇਹ ਨਾ ਗੁਰੂ ਸਾਹਿਬ ਜੀ ਦੀ ਜੂਰੀ ਵਿੱਚ ਖੜ ਕੇ ਇਸ ਗੱਲ ਇਸੇ ਗੁਰਦੁਆਰਾ ਸਾਹਿਬ ਇਸੇ ਗੁਰਦੁਆਰਾ ਸਾਹਿਬ ਇਸੇ ਗੁਰਦੁਆਰਾ ਸਾਹਿਬ ਦਾਸ ਨੇ ਪਹਿਲੇ ਕੀਰਤਨ ਕੀਤਾ ਫਿਰ ਹਜ਼ੂਰੀ ਲਾਗੇ ਦਰਬਾਰ ਸਾਹਿਬ ਦੇ ਆਏ ਉਹਨਾਂ ਨੇ ਕੀਰਤਨ ਕੀਤਾ ਤੇ ਤਕਰੀਬਨ ਇਸ ਸਾਰੀ ਸੰਗਤ ਦੇ ਵਿੱਚ ਜਿੰਨੇ ਤਕਰੀਬਨ ਗਾਇਕ ਕਰਕੇ ਕਾਫੀ ਵੱਡੇ ਆਏ ਸਾਂ ਉਹਨਾਂ ਵਿੱਚ ਖੜ ਕੇ ਉਹਨਾਂ ਨੇ ਗੱਲ ਇਸ ਨੂੰ ਮੰਨਿਆ ਵੀ ਸਾਡੇ ਬਾਪ ਕੋ ਗਲਤੀ ਹੋਈ ਆ ਤੇ ਕਿਰਪਾ ਕਰੋ ਹੋਰ ਕੋਈ ਇਹ ਗਲਤੀ ਨਾ ਕੋਈ ਕਰੇ ਜੋ ਸਾਡੇ ਨਾਲ ਵਾਪਰਿਆ ਉਹ ਕਿਸੇ ਨਾਲ ਨਾ ਹੋ ਵਾਪਰੇ ਇਹ ਰਾਜਵੀਰ ਸਿੰਘ ਨੇ ਗੁਰੂ ਸਾਹਿਬ ਦੇ ਜੁੜੇ ਚ ਗੱਲ ਮੰਨੀ ਸੀ ਗੱਲ ਹੈ ਨਾ ਜਿੱਥੇ ਗੀਤ ਬਣਦੇ ਨੇ ਸ਼ਰਾਬਾਂ ਦੇ ਉਥੇ ਇਹ ਗੱਲ ਕਹਿਣੀ ਤੇ ਉਹਨਾਂ ਦੇ ਮੂਰੇ ਵੀ ਕਹਿਣੀ ਜਿਹੜੇ ਵਿੱਚ ਕਈ ਚਲੋ ਉਹਦੇ ਦੋਸਤੇ ਆਰੀ ਸੀਗੇ ਉਹ ਵੀ ਵਿੱਚ ਕਈ ਗੀਤ ਇਹੋ ਜਿਹੇ ਸ਼ਰਾਬਾਂ ਵਾਲੇ ਬਣਾਉਣ ਵਾਲੇ ਆ ਕੁਝ ਉਹਨਾਂ ਦੇ ਸਾਹਮਣੇ ਗੱਲ ਕਹਿਣੀ ਬੜੀ ਵੱਡੀ ਨਹੀਂ ਜੀ ਵੇਖੋ ਉਹਨਾਂ ਨੂੰ ਤਾਂ ਚਾਹੀਦੇ ਸੱਚ ਬੱਚੇ ਨੇ ਤੇ ਕਦੀ ਇਹੋ ਜਿਹੇ ਗੀਤ ਗਾਏ ਨਹੀਂ ਸੀ ਅੱਜ ਅਸੀਂ ਆਪਾਂ ਗੀਤ ਜੇ ਸੁਨਣਾ ਵੀ ਹੈ ਤੇ ਸਾਰਾ ਪਰਿਵਾਰ ਬੈਠ ਕੇ ਆਪਾਂ ਸੁਣ ਸਕਦੇ ਹਾਂ ਜੋ ਇਹਨਾਂ ਨੇ ਗੀਤ ਇਹਨਾਂ ਨੇ ਗਾਏ ਸਵੇਚਾਰ ਕਿਉਂਕਿ ਇਹ ਭੰਗੜੇ ਟੀਮ ਨਾਲ ਵੀ ਜੁੜਿਆ ਆ ਸੀ ਸਵੇਚਾਰ ਕੁ ਤਕਰੀਬਨ ਜਾਣਦਾ ਸੀ ਸਾਰਾ ਕੁਝ ਇਹਨੂੰ ਸਾਰਾ ਕੁਝ ਪਤਾ ਸੀ ਸਾਡੇ ਪੰਜਾਬ ਦਾ ਵੀ ਸਵੇਚਾਰ ਸਾਡਾ ਕੀ ਹੈ ਕੋਈ ਇਹੋ ਜਿਹਾ ਕਦੀ ਲਚਰ ਗੀਤ ਜਾਂ ਕੋਈ ਸ਼ਰਾਬਾਂ ਜਾਂ ਹਥਿਆਰਾਂ ਦਾ ਇਹਨੇ ਕਦੀ ਨਹੀਂ ਸੀ ਕੋਈ ਵੀ ਪਰਸਨੈਲਿਟੀ ਇੰਨੀ ਸੀ ਨਾ ਜਿਹੜਾ ਵੀ ਦੇਖਦਾ ਸੀਗਾ ਉਹ ਕਹਿੰਦਾ ਸੀ ਵੀ ਹਾਂ ਪੱਗ ਬੜੀ ਸੋਹਣੀ ਸਜਾਈ ਹੋਈ ਹੈ ਮੈਂ ਕਹਾਂਗਾ ਵੀ ਜਲਦੀ ਉਦਾਂ ਹੀ ਆਵੇ ਸਟੇਜ ਤੇ ਆਵੇ ਉਦਾਂ ਹੀ ਸੋਹਣੀ ਪਕ ਸਜਾ ਕੇ ਆਵੇ ਵੇਖੋ ਕਾਦ ਕਾਠ ਦਾ ਬੱਚੇ ਦਾ ਬਹੁਤ ਲੰਮਾ 6 ਫੁੱਟ ਤੋਂ ਤਕਰੀਬਨ ਉੱਤੇ ਹੀ ਹੋਣਾ ਕਾਦ ਬੱਚੇ ਦਾ ਸੁਨੱਖਾ ਪੂਰਾ ਤੇ ਬੜੀ ਸੋਹਣੀ ਦਸਤਾਰ ਸਜੰਦੇ ਜਦੋਂ ਤੁਰਦੇ ਸਨ ਪਤਾ ਲੱਗਦਾ ਸੀ ਵੀ ਰਾਜਵੀਰ ਸਿੰਘ ਜੁਹੰਦਾ ਹੈ ਕਾਫੀ ਵਾਹੀ ਗੁਰ ਦੀ ਕਿਰਪਾ ਨਾਲ ਪਰਸਨੈਲਿਟੀ ਸੀ ਤੇ ਜਦੋਂ ਸਟੇਜ ਤੇ ਚੜ੍ਹਦੇ ਸਨ ਬੜੀ ਵਾਹੀ ਗੁਰ ਦੀ ਕਿਰਪਾ ਹੁੰਦੀ ਸੀ ਤੇ ਸਾਰੇ ਅਸੀਂ ਬਰਦਾਸ਼ਤਾਂ ਬੇਨਤੀਆਂ ਹੀ ਕਰਨੇ ਵੀ ਮੁੜ ਕੇ ਫਿਰ ਸਾਡੇ ਵਿੱਚੋਂ ਉਸੇ ਤਰ੍ਹਾਂ ਹੀ ਵਿਚਰੇ ਕਹਿੰਦੇ ਸੀ ਸੂਟੇ ਬੂਟੇ ਸਰਦਾਰ ਕਹਿੰਦੇ ਹੁੰਦੇ ਸਨ ਉਹ ਵੀ ਸੂ ਪਰਸਨੈਲਿਟੀ ਨਾ ਜੀ ਇਹ ਪੂਰਾ ਹੀ ਪਹਿਲਾਂ ਤੋਂ ਨਹੀਂ ਸ਼ੌਂਕ ਸੀ ਕੱਪੜੇ ਨੇ ਤੇ ਕਹਿੰਦੇ ਵੀ ਰਹਿਣੀ ਹਾਂਜੀ ਇਹਨੂੰ ਕੱਪੜੇ-ਕੁਪੜੇ ਦਾ ਇਹਨਾਂ ਪੂਰਾ ਇਹਨਾਂ ਸ਼ੌਂਕ ਸੀ ਇਹਨੂੰ ਪਰਸਨੈਲਿਟੀ ਇਹਨਾਂ ਪੱਗ-ਪੁਗ ਜਦੋਂ ਸਕੂਲ ਮੌਕੇ ਵੀ ਜਦੋਂ ਪਹਿਲਾਂ ਨਹੀਂ ਪੜਦਾ ਸੀ ਜੀ ਉਦੋਂ ਵੀ ਉਹਨੇ ਪੱਗ ਪੂਰੀ ਠੋਕ ਕੇ ਬੰਨਣੀ ਰਾਜਵੀਰ ਹੋ ਆ ਗਿਆ ਰਾਜਵੀਰ ਹੋ ਆ ਗਿਆ ਜੀ ਹਰੇਕ ਨਾ ਮੱਲ ਵਰਤਨ ਵਾਲਾ ਬੰਦਾ ਸੀ ਜੀ ਇਹਨਾਂ ਸਾਰੇ ਸਾਡੇ ਪਿੰਡ ਨੂੰ ਬੜਾ ਹੀ ਦੁੱਖ ਦੀ ਗੱਲ ਆ ਸੰਪਿੰਡ ਨੂੰ ਕਿਉਂ ਸਾਰੇ ਸੰਸਾਰ ਚੜਦੀ ਕਲਾ ਦੀ ਗੱਲ ਕਰੀਏ ਵੀ ਚੜਦੀ ਰਾਜਵੀਰ ਨੇ ਰਾਜਵੀਰ ਨੇ ਆਪਣੇ ਇੱਥੇ ਆਣਾ ਦੁਆਰਾ ਦੇਖੋ ਤੁਹਾਨੂੰ ਹੀ ਜੱਫੀ ਪਾ ਕੇ ਮਿਲੂਗਾ ਹੁਣ ਅਸੀਂ ਤਾਂ ਜੀ ਗੁਰੂ ਰਾਮਦਾਸ ਦੇ ਪੁਰੇ ਬੇਨਤੀਆਂ ਕਰਦੇ ਆ ਸਾਰਾ ਨਗਰ ਸਾਰਾ ਆਪਣਾ ਦੇਸ਼ਾਂ ਪ੍ਰਦੇਸ਼ਾਂ ਚ ਵੀ ਸੰਗਤ ਨੂੰ ਇਹੀ ਆ ਵੀਰ ਆਦਾਸ ਬੇਨਤੀ ਕਰੋ ਵਾਹਿਗੁਰੂ ਦੇ ਘਰੇ ਕੋਈ ਚੀਜ਼ ਦਾ ਘਾਟਾ ਨਹੀਂ ਉਹ ਤਾਂ ਮੈਂਟਾਂ ਚ ਇਹਨੂੰ ਉਹ ਉਹ ਦੂਜਾ ਆਪਣੇ گاਉਣ ਵਾਲੇ ਮਨਕੀਰ ਤੌਲਖ ਨੇ ਕਿਹਾ ਕਹਿੰਦਾ ਵੀ ਉਹਦੀ ਵੀਡੀਓ ਦੇਖੀ ਮੈਂ ਕਹਿੰਦਾ ਵੀ ਮੈਂ ਤਾਂ ਗੁਰੂ ਗ੍ਰੇ ਹੀ ਕਰੂੰਗਾ ਵੀ ਕੋਈ ਚਮਤਕਾਰ ਮੈਂ ਵੀ ਮੈਂ ਰਾਤ ਦਾ ਇਤੋਂ ਪਹਿਲਾਂ ਉਹਨੇ ਉਹਦੀ ਵੀਡੀਓ ਦੇਖੀ ਉਦੋਂ ਪਹਿਲਾਂ ਮੈਂ ਰਾਤ ਨੂੰ ਬੈਠਾ ਬੈਠਾ ਮਨ ਵਾਹਿਗੁਰੂ ਮੇਰਾ ਬੇਨਤੀ ਕਰਾਂ ਮੈਂ ਕਿਹਾ ਵਾਹਿਗੁਰੂ ਤੂੰ ਇਹੋ ਹੀ ਚਮਤਕਾਰ ਕਰ ਦੇ ਵੀ ਰਾਜਵੀਰ ਉੱਠ ਕੇ ਮੈਂਟੀ ਖੜਾ ਹੋ ਜੇ ਡਾਕਟਰ ਵੀ ਹੈਰਾਨ ਰਹਿ ਜਾਣ ਵੀ ਵਾਹਿਗੁਰੂ ਦੀ ਈ ਕਿਰਪਾ ਮੈਂ ਉਹੀ ਮਲਕੀਤ ਨੇ ਕਿਹਾ ਵੀ ਸਾਨੂੰ ਮੁਰੇ ਵਾਹਿਗੁਰੂ ਕੋਈ ਐਸਾ ਚਮਤਕਾਰ ਕਰ ਤੇਰੇ ਘਰੇ ਕੋਈ ਚੀਜ਼ ਦਾ ਘਾਟਾ ਨੀ ਤੂੰ ਤਾਂ ਗੋਂਗਿਆਂ ਨੂੰ ਬੋਲਣ ਲਾ ਦਿੰਨਾ ਜਿਹਨਾਂ ਪਾਜੀ ਆ ਉਹਨਾਂ ਨੂੰ ਘੋੜੇ ਬਣਾ ਦਿੰਨਾ ਵਾ ਇਹ ਤਾਂ ਛੋਟਾ ਦੁੱਖ ਆ ਵਾਹਿਗੁਰੂ ਆਪ ਹੀ ਕਿਰਪਾ ਕਰਨਗੇ ਸਾਰੇ ਲੋਕਾਂ ਦੀਆਂ ਦੁਆਵਾਂ ਦੇਸਾਂ ਪਰਦੇਸਾਂ 'ਚ ਸਾਰੇ ਲੋਕ ਭੈਣ ਭਰਾ ਜਿੰਨੇ ਵੀ ਪਿਆਰ ਕਰਦੇ ਆ ਵੀ ਇਹ ਆ ਵੀ ਬੇਨਤੀ ਵਾਹਿਗੁਰੂ ਸੱਚੇ ਪਾਸਾ ਸਾਡੇ ਰਾਜਵੀਰ ਨੂੰ ਜਲਦੀ ਸਾਡੇ ਵਿੱਚ ਫੇਰ ਸਾਰੇ ਦੁਨੀਆਂ ਦੇ ਵਿੱਚ ਫੇਰ ਉਹਨੇ ਸਟੇਜਾਂ ਤੇ ਗਾਵੇ ਪਰਫੁੱਲਤ ਹੋਵੇ ਜੀ ਬਹੁਤ ਬਹੁਤ ਥੈਂਕ ਯੂ ਧੰਨਵਾਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਗੱਲ ਦੱਸਣਾ ਚਾਹੁੰਦੇ ਹੋ ਤਾਂ ਮੈਂ ਕੋਈ ਸਵਾਲ ਨਹੀਂ ਪੁੱਛਾਂ ਕਿ ਇਸ ਮੌਕੇ ਤੇ ਸਵਾਲ ਕੀ ਪੁੱਛਨੇ ਪਰ ਚੜਦੀ ਕਲਾ ਦੀ ਗੱਲ ਕੋਈ ਕੋਈ ਉਹਦੀ ਯਾ ਕੁਝ ਜਿਵੇਂ ਗੱਲ ਆ ਵੈ ਵੀ ਦੋਸਤੀ ਐ ਤੇ ਸਾਰਿਆਂ ਦਾ ਹੀ ਇੱਕ ਦੋਸਤ ਐ ਤੇ ਕੁਝ ਦੇ ਸੁਭਾਅ ਬਾਰੇ ਕੁਝ ਦੱਸਣਾ ਚਾਹਦੇ ਹੋ ਤਾਂ ਦੱਸ ਸਕਦੇ ਸੁਭਾਅ ਤਾਂ ਉਹਦਾ ਬਹੁਤ ਵਧੀਆ ਸੀ ਜੀ ਆਇਆਂ ਨਹੀਂ ਜੀ ਮੇਰੇ ਨਾਲ ਵਾ ਸਾਰਿਆਂ ਨਾਲ ਇੱਕ ਬਰਾਬਰੀ ਵਰਤਦਾ ਸੀ ਸਾਰਾ ਮਤਲਬ ਕਿ ਸਾਡੇ ਨਾਲ ਥੋੜਾ ਵੱਧ ਤਿਆਉ ਸੀ ਉਹਦਾ ਕਿਉਂਕਿ ਅਸੀਂ ਇਕੱਠੇ ਨਾਲ ਰਹਿੰਦੇ ਸੀ ਇੱਥੇ ਤਾਂ ਘਰ ਸੀਗਾ ਇੱਧਰ ਆਪਣਾ ਸੀਗਾ ਖੇਡੀ ਜਾਣਾ ਉੱਥੇ ਗਰਾਊਂਡ 'ਚ ਖੇਡੀ ਜਾਣਾ ਵਾ ਵੀ ਰਾਜਵੀਰ ਹੁਣ ਤੂੰ ਵੀ ਕਿਵੇਂ ਆ ਉਹਦਾ ਵੀ ਧਿਆਨ ਰੱਖਦਾ ਸੀ ਪੂਰਾ ਰਾਜੀ ਫਿਟਨੈਸ ਪੂਰੀ ਰੱਖਦਾ ਸੀ ਭੱਜਣ ਵੀ ਜਾਂਦੇ ਰਹੇ ਸੀ ਤੇ ਸ਼ੇਰਤਾ ਦਾ ਪੂਰਾ ਧਿਆਨ ਰੱਖਦਾ ਸੀਗਾ ਜੀ ਉਹਨੂੰ ਤਾਂ ਹੈ ਹੀ ਨਹੀਂ ਅਣਗਹਿਲੀ ਵੀ ਨਹੀਂ ਕਰਦਾ ਸੀ ਪਹਿਲਾਂ ਵੀ ਬੁਲਟ ਲੈ ਕੇ ਗੱਡੀ ਲੈ ਕੇ ਜਾਂਦਾ ਰਿਹਾ ਜੀ ਬਿਲਕੁਲ ਵੀ ਆਏ ਨਹੀਂ ਦੇਖਾ ਵੀ ਰਾਵੀ ਪੂਰੀ ਸਪੀਡ ਤੇ ਜਾਂਦਾ ਨਾ ਨਾਰਮਲ ਸਪੀਡ ਤੇ ਜੀ ਕਹਿੰਦੇ ਬੁਲਟ ਦੇ ਪਿੱਛੇ ਵੀ ਬੜੇ ਮਸ਼ਹੂਰ ਸੀ ਇਹਦਾ ਬੁਲਟ ਤੇ ਬੁਲਟ ਦੇ ਪਿੱਛੇ ਬੱਗੀ ਜੀ ਬੰਨੀ ਹੁੰਦੀ ਸੀ ਬਸ ਹਾਂ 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 ਹਾਰਲੇ ਉਹ ਉਹ ਦੇਖੋ ਉਹ ਤਾਂ ਇਹ ਤਾਂ ਦੂਸਰਾ ਉਹ ਤਾਂ ਉਦੋਂ ਵੀ ਵੱਡਾ ਸੀਗਾ ਜੀ ਉਹਨੂੰ ਵੀ ਲੈ ਕੇ ਜਾਣਾ ਸੀ ਕਹਿੰਦਾ ਰਾਵੀਰ ਮੈਂ ਕਹਿੰਦਾ ਮਗਾ ਮੈਨੂੰ ਲੈ ਚੱਲ ਕਹਿੰਦਾ ਬਹਿ ਜਾ ਮਗਰ ਮੈਂ ਕਹਿੰਦਾ ਯਾਰ ਮੈਂ ਤਾਂ ਡਰ ਜਾ ਲੱਗਦਾ ਵਾ ਕਹਿੰਦਾ ਚੱਲ ਫੇ ਮਤਲਬ ਕੋਈ ਹੈ ਹੀ ਨਹੀਂ ਸੀ ਜੀ ਇੰਨਾ ਵਧੀਆ ਸਵਾਰੇ ਮਾਲਕ ਸੀ ਤਾਂ ਵਾਹਿਗੁਰੂ ਮੈਂ ਕਵਾਂਗੇ ਨਹੀਂ ਕਵਾਂਗੇ ਹੈ ਕਵਾਂਗੇ ਵੀ ਹੈਵ ਸਤ ਸਾਨੂੰ ਫੇਰ ਪਿੰਡ ਵਾਪਸ ਆਊਗਾ ਉਹ ਜ਼ਰੂਰ ਸਾਨੂੰ ਵਿਸ਼ਵਾਸ ਆ ਜੀ ਪਰਮਾਤਮਾ ਤੇ ਆ ਵਿਸ਼ਵਾਸ ਆ ਸਾਨੂੰ ਰਾਜਵੀਰ ਕੋਈ ਗੱਲ ਨਹੀਂ ਬੰਦੇ ਤੇ ਦੁੱਖ ਸੁੱਖ ਆਉਂਦੇ ਹੀ ਰਹਿੰਦੇ ਆ ਵਾਹਿਗੁਰੂ ਆਪ ਹੀ ਕਟੌਣ ਵਾਲਾ ਇਨਸਾਨ ਦੇ ਨਾਲ ਜ਼ਿੰਦਗੀ ਦੇ ਧੁੱਪ ਦੇ ਨਾਲ ਛਾਂ ਸੁੱਖ ਦੇ ਨਾਲ ਉਹ ਵੀ ਆਊਗਾ ਪਰਮਾਤਮਾ ਨੇ ਕੱਟੇ ਜਾਣਗੇ ਫੇਰ ਸਾਡੇ ਵਿੱਚ ਉਵੇਂ ਵਿਚਰੂਗਾ ਜੀ ਵਾਹਿਗੁਰੂ ਤੇ ਅਰਦਾਸ ਕਰਦੇ ਆਂ ਚੜ੍ਹਦੀ ਕਲਾ ਦੀ ਵੀ ਚੜ੍ਹਦੀ ਕਲਾ ਚ ਹੀ ਰਹਿਣ ਸਿੰਘ ਸਾਹਿਬ ਤੁਹਾਨੂੰ ਮਿਲਦਾ ਸੀਗਾ ਕਿ ਨਹੀਂ ਆਪਾਂ ਆਪਣੇ ਮਿਹਨ ਦਾ ਮੇਰੇ ਭਾਈ ਹੋਇਆ ਹੈ ਹਾਂ ਜੀ ਤਾਂ ਨਾ ਕੋਈ ਬਗ ਮੰਗਾ ਤੁਹਾਡੀਆਂ ਅਰਦਾਸਾਂ ਕਰਕੇ ਹੀ ਅੱਜ ਵਧੀਆ ਖਬਰ ਮਿਲੀ ਹੈ ਮੈਂ ਤਾਂ ਇਹ ਗੱਲ ਕਹਾਂ ਚੜ੍ਹਦੀ ਕਲਾ ਨਹੀਂ ਚੜ੍ਹਦੀ ਰਹਿਣ ਮਿਲੀ ਹੈ ਸਾਡਾ ਮਨ ਬਹੁਤ ਖੁਸ਼ ਹੈ ਅੱਜ ਬਿਓਜ਼ ਕਰਵੀ ਹੋਣੀ ਸ਼ੁਰੂ ਹੋ ਗਈ ਹੈ ਮਤਲਬ ਠੀਕ ਹੋਣੇ ਸ਼ੁਰੂ ਹੋ ਗਏ ਨੇ ਮੈਂ ਅਨਾਉਂਸ ਕਰਕੇ ਸਾਰੇ ਪਿੰਡ ਨੂੰ ਦੱਸਿਆ ਵੀ ਭਾਈ ਅੱਜ ਕਿਰਪਾ ਹੋ ਚਲੀ ਹੈ ਮਹਾਰਾਜ ਦੀ ਅੱਜ ਕਾਫੀ ਉਹਨਾਂ ਨੂੰ ਫਰਕ ਹੈ ਤੇ ਹੋਰ ਵੀ ਆਪਣੇ ਘਰ ਦੇ ਵਿੱਚ ਸਾਰੇ ਬੱਚਿਆਂ ਨੂੰ ਮਾਤਾ ਮਾਂ ਨੂੰ ਵੀ ਪਾਠ ਅਰਦਾਸ ਘਰੇ ਬਹਿ ਕੇ ਕਰੋ ਸਾਰੇ ਪਿੰਡ ਨੂੰ ਅਪੀਲ ਕੀਤੀ ਹੈ ਸਾਰਾ ਪਿੰਡ ਬੱਚੇ ਕਰਦੇ ਆ ਜੋ ਵੀ ਪਾਠ ਕਰਦੇ ਸਾਰੇ ਬਾਬਾ ਜੀ ਨੇ ਦੱਸਿਆ ਵਾ ਮੈਨੂੰ ਉਮੀਦ ਹੈ ਵੀ ਸਾਰਾ ਪਿੰਡ ਤੇ ਸਾਰੇ ਬੰਦੇ ਚਾਣ ਵਾਲੇ ਆਪਾਂ ਸਾਰੇ ਘਰ ਚ ਪਾਠ ਕਰਕੇ ਅਰਦਾਸਾਂ ਕਰ ਰਹੇ ਹੋਣਗੇ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਵਾ ਵੀ ਵਾਹਿਗੁਰੂ ਕਿਰਪਾ ਕਰਨ ਸਾਡਾ ਰਾਜਵੀਰ ਜਵੰਦਾ ਛੇਤੀ ਛੇਤੀ ਠੀਕ ਹੋ ਗਏ ਸਾਡੇ ਫਿਰ ਵਿੱਚ ਫਿਰ ਵਿੱਚਰੇ ਇਹ ਸਾਰਿਆਂ ਦੀ ਵਾਪੀਰ ਮੇਰੀ ਜੀ ਤੋ ਬਾਈ ਸਾਨੂੰ ਕੁਝ ਦੱਸਣਾ ਚਾਹੁੰਦਾ ਸੀਗਾ ਅ ਬਜੀ ਕੀ ਮੈਸੇਜ ਦੇਣਾ ਚਾਹ ਰਹੇ ਸੀ ਜਦੋਂ ਉਹਨਾਂ ਦੇ ਫਾਦਰ ਸਾਹਿਬ ਦਾ ਇੱਥੇ ਭੋਗ ਸੀ ਉਹਨਾਂ ਨੇ ਇੱਕ ਬਹੁਤ ਸੋਹਣੀ ਐਗਜ਼ਾਮਪਲ ਦਿੱਤੀ ਸੀਗੀ ਸਾਨੂੰ ਕਹਿੰਦੇ ਆਪਾਂ ਘਰਾਂ ਤੇ ਇੰਨਾ ਪੈਸਾ ਲਾਦੇ ਨੇ ਆ ਆਪਾਂ ਸਰੀਰ ਨੂੰ ਕਿਉਂ ਨਹੀਂ ਸੰਭਾਲਦੇ ਉਹ ਕਹਿੰਦੇ ਕਿ ਹੁਣ ਮੇਰੇ ਪਿਓ ਤੋਂ ਗਲਤੀ ਹੋ ਗਈ ਵੀ ਉਹ ਇੰਨਾ ਇਹ ਦਾਰੂ ਪੀਂਦੇ ਸੀਗੇ ਤੁਸੀਂ ਨਾ ਇਹ ਗਲਤੀ ਕਰੋ ਆਪਾਂ ਜੇ ਘਰਾਂ ਤੇ ਇੰਨਾ ਪੈਸਾ ਲਾਉਂਦੇ ਆ ਆਪਾਂ ਸਰੀਰ ਨੂੰ ਕਿਉਂ ਨਹੀਂ ਸੰਭਾਲਦੇ ਸਰੀਰ ਤੇ ਵੀ ਪੈਸਾ ਲਾਓ ਵਧੀਆ ਖਾਣਾ ਖਾਓ ਜਿੰਮ ਜਾਓ ਆ ਤਾਂ ਸਰੀਰ ਸੰਭੋ ਗੁਰਬਾਣੀ ਦੇ ਵਿੱਚ ਵੀ ਸਰੀਰ ਨੂੰ ਹਰ ਮੰਦਰ ਕਿਹਾ ਗਿਆ ਵੀ ਜੋ ਵੀ ਹੈ ਇਹ ਵੀ ਗੱਲ ਕਹੀ ਗਈ ਹੈ ਵੀ ਜੋ ਵੀ ਹੈ ਉਹ ਤੁਹਾਡੇ ਅੰਦਰ ਹੀ ਹੈ ਸਭ ਕੁਝ ਤਾਂ ਸਰੀਰ ਨੂੰ ਸਾਹਮਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਸਿਹਤ ਸਹੀ ਰਹੂਗੀ ਤੁਸੀਂ ਜੇ ਗੁਰਬਾਣੀ ਵੀ ਪੜੋਗੇ ਉਹ ਵੀ ਤੁਹਾਡਾ ਸ਼ਰੀਰ ਸਹੀ ਰਹੂਗਾ ਤੇ ਦੂਜੇ ਪਾਸੇ ਤੁਹਾਨੂੰ ਜਿਹੜੀ ਆ ਉਹ ਵਰਕਆਊਟ ਵੀ ਕਰਨਾ ਚਾਹੀਦਾ ਤੇ ਜੇ ਹਰ ਮੰਦਰ ਹੀ ਆ ਤੇ ਨਾ ਇਹਦੇ ਸ਼ਰਾਬ ਜਾਉਗੀ ਨਾ ਇਹਦੇ ਕੋਈ ਨਸ਼ਾ ਜਾਉਗੀ ਉਹ ਵੀ ਨਸ਼ਿਆਂ ਤੋਂ ਬਹੁਤ ਖਲਾਫ ਸੀ ਜਿਵੇਂ ਬਾਕੀ ਸਿੰਗਰ ਆ ਉਹ ਹਜੇ ਫੇਰ ਜਿਵੇਂ ਥੋੜੇ ਕੋਈ ਹੋਏਂਦਾ ਫੀਮੇਲ ਨੂੰ ਪ੍ਰਮੋਟ ਕਰਦਾ ਕੋਈ दारू ਨੂੰ ਪ੍ਰਮੋਟ ਕਰਦਾ ਉਹ ਜਮਾ ਨਹੀਂ ਐ ਇੱਕ ਵੀ ਗਾਣਾ ਨਹੀਂ ਕੱਢਿਆ ਉਹਨੇ ਆ ਪ੍ਰਮੋਟ ਕਰਦੇ ਨਸ਼ੇ ਨੂੰ ਆ ਬੜੇ ਸੋਹਣੇ ਉਹਨਾਂ ਨੇ ਐਗਜ਼ਾਮਪਲ ਇਹ ਬਹੁਤ ਸੋਹਣੀ ਦਿੱਤੀ ਸੀ ਕਿ ਜੋ ਉਹਨਾਂ ਦੇ ਫਾਦਰ ਸਾਹਿਬ ਦਾ ਭੋਗ ਸੀ ਕਹਿੰਦੇ ਆਪਾਂ ਘਰਾਂ ਤੇ ਇੰਨਾ ਪੈਸਾ ਲਾਉਨੇ ਆ ਆਪਾਂ ਸਰੀਰ ਤੇ ਕਿਉਂ ਨਹੀਂ ਲਾਉਂਦੇ ਉਹ ਉਹਨਾਂ ਦਾ ਆਪਦਾ ਬਹੁਤ ਇੰਟਰਸਟ ਸੀਗਾ ਸਰੀਰ ਨਾਲ ਉਹ ਆਪ ਜਿੰਮ ਜਾਂਦੇ ਸੀਗੇ ਇਥੇ ਚੌਕੀਮਾਂ ਜਿੰਮ ਜਾਂਦੇ ਰਹੇ ਆ ਜਿਗਰਾਉ ਆਪਣੇ 골ਡ ਜਿੰਮ ਉੱਥੇ ਜਾਂਦੇ ਰਹੇ ਆ ਕਈ ਮੁੰਡੇ ਹੁਣ ਦੱਸਦੇ ਆ ਵੀ 골ਡ ਜਿੰਮ ਜਾਂਦੇ ਸੀਗੇ ਸੁਭਾਅ ਬਹੁਤ ਵਧੀਆ ਸੀ ਉਹਨਾਂ ਨਾਲ ਜਿੰਮ ਲਾਉਂਦੇ ਸੀ ਜੋ ਪਹਿਲਾਂ ਆਰਟਿਸ ਨਹੀਂ ਸੀਗੇ ਉਹ ਕਲਾਕਾਰ ਨਹੀਂ ਸੀਗੇ ਉਹਨਾਂ ਨਾਲ ਜਿੰਮ ਲਾਉਂਦੇ ਹੁੰਦੇ ਸੀ ਉਹ ਪਿੰਡ ਵਾਸੀ ਇਹ ਗੱਲ ਕਹਿ ਰਿਹਾ ਵੀ ਉਮੀਦ ਆ ਤੇ ਅਸੀਂ ਵੀ ਇੱਕ ਗੱਲ ਵੀ ਕਹਿ ਦਿੰਦੇ ਹਾਂ ਉਮੀਦ ਤੇ ਦੁਨੀਆ ਕਾਇਮ ਹੈ ਸਾਰੀ ਦੁਨੀਆ ਉਮੀਦ ਤੇ ਚੱਲਦੀ ਪਈ ਆ ਤੇ ਰਾਜਵੀਰ ਜਵੰਦਾ ਜਿਹੜਾ ਕਿਉਂ ਨਹੀਂ ਠੀਕ ਹੋ ਸਕਦਾ ਤੇ ਅਰਦਾਸ ਦੇ ਵਿੱਚ ਤਾਂ ਸ਼ਕਤੀ ਆਪ ਸਭ ਨੂੰ ਪਤਾ ਇਤਿਹਾਸ ਆਪ ਸਭ ਨੂੰ ਪਤਾ ਮੇਰੇ ਅਰਦਾਸ ਦੇ ਵਿੱਚ ਕਿੰਨੀ ਸ਼ਕਤੀ ਆ ਕਿੰਨੀਆਂ ਜੰਗਾ ਜੜੀਆਂ ਨੇ ਉਸੇ ਅਰਦਾਸ ਕਰਕੇ ਜਿੱਤੀਆਂ ਨੇ ਤਾਂ ਹੁਣ ਰਾਜਵੀਰ ਜਵੰਦਾ ਵੀ ਆਪਣੀ ਜੜੀ ਆ ਉਹ ਜੰਗ ਅਰਦਾਸ ਕਰਕੇ ਜਿੱਤ ਕੇ ਆਊਗਾ ਇਹ ਸਾਰਾ ਪਿੰਡ ਕਹਿ ਰਿਹਾ ਤੇ ਪਿੰਡ ਜਿਹੜਾ ਉਹ ਚੜਦੀ ਕਲਾ ਦੇ ਵਿੱਚ ਆ ਤਾਂ ਮੈਂ ਸਾਰੀ ਜਿੰਨੇ ਵੀ ਸਾਨੂੰ ਲੋਕ ਦੇਖ ਰਿਹਾ ਈਵਰਸ ਦੇਖ ਰਿਹਾ ਤਾਂ ਤੁਸੀਂ ਵੀ ਚੜਦੀ ਕਲਾ ਦੇ ਵਿੱਚ ਰਹੋ ਕਿਉਂਕਿ ਇਸ ਸਮੇ ਉਹ ਚੜਦੀ ਕਲਾ ਦੀ ਜ਼ਰੂਰਤ ਆ ਅੱਜ ਪੂਰਾ ਪੰਜਾਬ ਜਿਹੜਾ ਉਸ ਦੇ ਲਈ ਅਰਦਾਸ ਕਰ ਰਿਹਾ ਤਾਂ ਇਦਾਂ ਹੀ ਅਰਦਾਸ ਕਰਦੇ ਰਹੋ ਅਤੇ ਪਹਿਲਾਂ ਵੀ ਮੈਂ ਤੁਹਾਨੂੰ ਕਿਹਾ ਸੀ ਪਹਿਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਵੀ ਸਾਰੇ ਘਰਾਂ ਦੇ ਵਿੱਚ ਬੈਠੇ ਗੁਰਬਾਣੀ ਪੜੋ ਅਤੇ ਜੇ ਕਿਸੇ ਨੂੰ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ ਪਾਠ ਕਰਨਾ ਨਹੀਂ ਆਉਂਦਾ ਤਾਂ ਪੰਜ ਮੂਲ ਮੰਤਰ ਦੇ ਪਾਠ ਜਿਹੜੇ ਆ ਜ਼ਰੂਰ ਕਰੋ ਅਤੇ ਉਸ ਤੋਂ ਬਾਅਦ ਅਰਦਾਸ ਜ਼ਰੂਰ ਕਰੋ ਤਾਂ ਮੈਂ ਕਵਾਂਗਾ ਹੁਣ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੋ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ ਸਿੰਘ